ਮਿਹਨਤ ਸਮਾਂ ਤੇ ਅੱਗੇ ਨਾਲੋਂ ਜ਼ਿਆਦਾ ਕਰਨੀ ਪੈਂਦੀ ਆ। ਅਸੀਂ ਸਾਰੇ ਮਿਹਰ ਮਿੱਤਲ ਸਾਹਿਬ ਦੇ ਫੈਨ ਹੁੰਦੇ ਸੀਗੇ, ਮੂੰਹ ਮੰਗੀ ਸਾਨੂੰ ਕੀਮਤ ਵੀ ਦੇ ਦਿੰਦੇ ਸੀ, ਪਰ ਸਾਨੂੰ ਕਹਿੰਦਾ ਕਦੇ ਉਹਨਾਂ ਨੇ ਸਕ੍ਰਿਪਟ ਨਹੀਂ ਦਿੱਤੀ।
ਜੀ ਜੀ
ਜਸਵਿੰਦਰ, ਚੁਟਕਲਾ ਕਦੇ ਵੀ ਕਿਸੇ ਦੀ ਅਮਾਨਤ ਨਹੀਂ ਹੁੰਦਾ, ਚੁਟਕਲਾ ਉਹਦਾ ਜਿਹੜਾ ਚੰਗੀ ਤਰ੍ਹਾਂ ਸੁਣਾ ਜਾਵੇ। ਆਡੀਅੰਸ ਦੇ ਵਿੱਚੋਂ ਇੱਕ ਪੁਲਿਸ ਵਾਲਾ ਜੇਬਾਂ 'ਚ ਹੱਥ ਪਾ ਕੇ ਉੱਠ ਕੇ ਖੜਾ ਹੋ ਕੇ ਵਿਚਾਰਾ ਬਾਹਰ ਨੂੰ ਚੱਲਿਆ। ਮੈਂ ਕਿਹਾ, ਭਾਈ ਸਾਹਿਬ, ਅਸੀਂ ਉਹ ਬੰਦੇ ਬੁਲਾਏ ਆ ਜਿਨ੍ਹਾਂ ਨੇ ਘਰੋਂ ਖਾ ਕੇ ਸਿਹਤ ਬਣਾਈ ਆ, ਦੂਜਿਆਂ ਦੇ ਨਹੀਂ। ਇੰਨੀ ਗੱਲ ਕਹੀ, ਉੱਥੇ ਉਹ ਹਾਸਾ ਪੈ ਗਿਆ ਇੱਕਦਮ। ਕੋਈ ਫੀਮੇਲ ਆਰਟਿਸਟ ਚਾਹੀਦਾ ਸੀਗਾ, ਫਿਰ ਹੌਲੀ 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 ਮਿੰਨਤਾਂ ਕਰਕੇ ਪੁਖਰਾਜ ਦੀ ਮੰਮੀ ਨੂੰ ਕਹਿੰਦੇ, ਯਾਰ ਨਿੱਕਾ ਜਿਹਾ ਰੋਲ ਤੂੰ ਕਰਦੇ ਯਾਰ। ਕਮੈਂਟਸ ਆਉਣੇ ਸ਼ੁਰੂ ਹੋਏ ਵੀ ਆਹ ਤਾਂ ਟੈਲੈਂਟ ਤੁਹਾਡੇ ਛੁਪਿਆ ਹੋਇਆ ਸੀ, ਅਸੀਂ ਦੇਖਿਆ ਹੀ ਨਹੀਂ ਸੀ, ਇਹ ਤਾਂ ਤੁਸੀਂ ਕਮਾਲ ਕਰਤੀ।
ਬਿਲਕੁਲ।
ਫਿਰ ਉਹ ਚੌਥੇ ਕੁ ਦਿਨ ਕਹਿਣ ਲੱਗ ਜਾਂਦੇ ਸੀ, ਹੋਰ ਨਹੀਂ ਬਣਾਉਣੇ ਕੋਈ ਕਲਿੱਪ ਹੁਣ? ਉਹ ਮੈਂ ਕਿਹਾ, ਭਰਾਵੋ ਜੀ, ਇੱਥੇ ਵੀ ਚੁਟਕਲੇ ਸੁਣਾਉਣ ਲੱਗੇ, ਸਿਲੇਬਸ ਕਿਹਨੇ ਪੂਰਾ ਕਰਨਾ? ਮੈਂ ਉਹ ਲਾਈਕ ਕਰਦਾ।
ਅੱਛਾ।
ਆਪ ਚਾਹੇ ਕਹੇ ਕਿ ਤੁਹਾਨੂੰ ਮਾਰ ਨਾ ਸਕਾਂ, ਪਰ ਵੱਜਦਾ ਬਹੁਤ ਸਵਾਲ ਲੈਂਦਾ। ਹੁਣ ਤੁਸੀਂ ਡਰਨ ਲੱਗੇ ਪੋਲੀਟੀਸ਼ੀਅਨਸ ਤੋਂ, ਹੁਣ ਤੁਸੀਂ ਆਹ ਕਰਨ ਲੱਗੇ, ਹੁਣ ਤੁਸੀਂ ਸਰਕਾਰਾਂ ਤੋਂ ਡਰਦੇ ਹੋ, ਜਾਂ ਹੁਣ ਤਵਾ ਲਾਉਣ ਤੋਂ ਡਰਦੇ ਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਭਵਨੀਤ ਕੌਸ਼ਲ, ਤੁਸੀਂ ਵੇਖ ਰਹੇ ਹੋ ABP Sanjha। Comedy ਇੱਕ ਐਸੀ ਚੀਜ਼ ਹੈ ਸਾਡੀ ਲਾਈਫ ਦੇ ਵਿੱਚ ਜਿਸ ਨੂੰ ਨਾ ਅਸੀਂ ਹਮੇਸ਼ਾ ਬਹੁਤ ਪਸੰਦ ਕਰਦੇ ਹਾਂ। ਕਿਤੇ ਨਾ ਕਿਤੇ ਸਾਨੂੰ ਹੱਸਣ ਦਾ ਮੌਕਾ ਮਿਲ ਜਾਏ ਤੇ ਆਪਾਂ ਨੂੰ ਲੱਗਦਾ ਹੈ ਜ਼ਿੰਦਗੀ ਬਹੁਤ ਸੁਖਾਲੀ ਹੋ ਗਈ ਹੈ। ਪਰ ਜਿਹੜੇ ਲੋਕ ਕਾਮੇਡੀ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ, ਉਹ ਤੁਹਾਨੂੰ ਹਮੇਸ਼ਾ ਅਸੀਂ ਜਦ ਤੱਕ ਪਹੁੰਚਾਉਂਦੇ ਹਾਂ ਜਦ ਸਾਨੂੰ ਕੋਈ ਕਾਮੇਡੀ ਕਲਾਕਾਰ ਮਿਲਦਾ ਹੈ। ਤੇ ਅੱਜ ਇੱਕ ਐਸਾ ਹੀ ਕਾਮੇਡੀ ਕਲਾਕਾਰ ਸਾਡੇ ਨਾਲ ਮੌਜੂਦ ਹੈ ਜਿਹਨੇ ਸਾਡੀ ਜ਼ਿੰਦਗੀ ਦੇ ਵਿੱਚ ਨਾ ਹਮੇਸ਼ਾ ਹਾਸਿਆਂ ਦਾ ਹੱਲਾ ਭਰਿਆ ਹੈ, ਤੇ ਹਾਸਿਆਂ ਦਾ ਹੱਲਾ Jaswinder Bhalla ਇੱਕ ਵਾਰ ਫੇਰ ਤੋਂ ਲੈ ਕੇ ਆ ਰਹੇ ਨੇ। ਹਾਈ ਭਾਜੀ, welcome to ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਵਨੀਤ ਜੀ, ਤੁਹਾਡਾ ਧੰਨਵਾਦ, ਤੁਹਾਡੇ ਪ੍ਰੋਗਰਾਮ ਦਾ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ, ਤੁਸੀਂ ਦਰਸ਼ਕਾਂ ਦੇ ਰੂਬਰੂ ਕਰਨ ਲੱਗੇ ਹੋ।
ਕੀ ਹਾਲ ਚਾਲ?
ਮੈਂ ਬਿਲਕੁਲ ਠੀਕ ਹੈ ਜੀ।
ਮੈਂ ਨਾ ਭੱਲਾ ਸਾਹਿਬ ਹਮੇਸ਼ਾ ਸੋਚਦਾ ਹੁੰਦਾ ਕਿ ਅਸੀਂ ਜਦ ਤੁਹਾਡੀ ਗੱਲ ਕਰਦੇ ਹਾਂ ਜਾਂ ਕਿਸੇ ਵੀ ਕਾਮੇਡੀ ਆਰਟਿਸਟ ਦੀ ਗੱਲ ਕਰਦੇ ਹਾਂ ਤਾਂ ਅਸੀਂ ਸੋਚਦੇ ਹਾਂ ਕਿ ਹਾਸਾ ਆ ਜਾਵੇ, ਹੈ ਨਾ, ਹਾਸਾ ਪੈ ਜਾਵੇ। ਬਟ ਇਸ ਕਾਮੇਡੀ ਦੇ ਪਿੱਛੇ ਦੀ ਜਿਹੜੀ ਮਿਹਨਤ ਆ, ਉਹ ਇੰਨੇ ਸਾਲ ਤੋਂ ਕਰਦੇ ਆਉਂਦੇ ਹੋ, ਅੱਜ ਵੀ ਓਨੀ ਓ ਮਿਹਨਤ ਲੱਗਦੀ ਆ?
ਅੱਜ ਤਾਂ ਕਹਿ ਸਕਦੇ ਹੋ ਤੁਸੀਂ ਮਿਹਨਤ ਸਮਾਂ ਤੇ ਅੱਗੇ ਨਾਲੋਂ ਜ਼ਿਆਦਾ ਕਰਨੀ ਪੈਂਦੀ ਆ, ਕਿਉਂਕਿ ਕਹਿੰਦੇ ਆ ਕਿ ਪ੍ਰਮਾਤਮਾ ਇੱਕ ਵਾਰੀ ਹਿੱਟ ਹੋਣ ਦਾ ਮੌਕਾ ਤਾਂ ਸਾਰਿਆਂ ਨੂੰ ਦੇ ਦਿੰਦਾ, ਪਰ ਉਸ ਲੈਵਲ ਨੂੰ ਮੇਨਟੇਨ ਕਰਨਾ, ਉਹਦੇ ਲਈ ਡੇ ਬਾਈ ਡੇ ਤੁਹਾਨੂੰ ਮਿਹਨਤ ਜ਼ਿਆਦਾ ਕਰਨੀ ਪੈਂਦੀ ਆ।
ਜੀ।
ਸੋ ਇਹੀ ਰੀਜ਼ਨ ਆ ਕਿ ਲੋਕ ਤਾਂ ਸੋਚਦੇ ਹੋਣੇ ਆ ਨਾ ਵੀ ਚਲੋ ਪੁਰਾਣੇ ਆਰਟਿਸਟ ਨੇ, ਇਹਨਾਂ ਨੇ ਤਾਂ ਆ ਕੇ 5 ਮਿੰਟ 'ਚ ਹੀ ਕਰ ਹੀ ਲੈਣਾ, ਪਰ ਨਹੀਂ, ਹਰ ਇੱਕ ਚੀਜ਼ ਨੂੰ ਥੋਰੋਲੀ ਪੜ੍ਹਨਾ, ਪੰਚ ਪਾਉਣੇ, ਇਹ ਦੇਖਣਾ ਕੋਈ ਇਹ ਪਹਿਲਾਂ ਤਾਂ ਨਹੀਂ ਯੂਜ਼ ਹੋਇਆ ਹੋਇਆ, ਇਹ ਪਿਛਲੇ ਵਾਲੇ ਨਾਲੋਂ ਘੱਟ ਤਾਂ ਨਹੀਂ ਹੈ ਪਾਵਰ ਇਹਦੀ ਪੰਚ ਦੀ, ਇਹ ਹਸਾ ਪਾਊਗਾ ਲੋਕਾਂ ਨੂੰ ਕਿ ਨਹੀਂ।
ਬਿਲਕੁਲ
ਸੋ ਉਸ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਮਿਹਨਤ ਜ਼ਿਆਦਾ ਕਰਨੀ ਪੈਂਦੀ।
ਬਿਲਕੁਲ। ਤੇ ਭੱਲਾ ਸਰ, ਲਾਈਕ ਸਾਲਾਂ ਦਰ ਸਾਲਾਂ ਦੀ ਕਾਮੇਡੀ ਤੁਸੀਂ ਕੀਤੀ ਹੈ, ਹੈ ਨਾ, ਜਦ ਚੀਜ਼ਾਂ ਅੱਗੇ ਵੱਧਦੀਆਂ ਨੇ, ਸਮਾਂ ਬਦਲਦਾ ਹੈ, ਸਮੇਂ ਦੇ ਨਾਲ ਕਾਮੇਡੀ ਤੁਹਾਡੇ ਲਈ ਕਿੰਨੀ ਕੁ ਬਦਲ ਗਈ ਹੈ ਹੁਣ?
ਦੇਖੋ, ਕੋਈ ਵਕਤ ਹੁੰਦਾ ਸੀ ਜਦੋਂ ਅਸੀਂ ਸਾਰੇ ਮੇਹਰ ਮਿੱਤਲ ਸਾਹਿਬ ਦੇ ਫੈਨ ਹੁੰਦੇ ਸੀਗੇ।
ਜੀ।
ਪੰਜਾਬੀ ਫਿਲਮਾਂ ਦੇ ਵਿੱਚ ਕਾਮੇਡੀ ਦੇ ਕਿੰਗ ਕਹਾਏ ਜਾਂਦੇ ਮਿੱਤਲ ਸਾਹਿਬ। ਨਾ ਕੋਈ ਡਿਸਟ੍ਰੀਬਿਊਟਰ ਫਿਲਮ ਚੱਕਦਾ ਸੀ ਉਹਨਾਂ ਬਿਨਾਂ, ਨਾ ਕੋਈ ਪ੍ਰੋਡਿਊਸਰ ਹੌਸਲਾ ਕਰਦਾ ਸੀ ਉਹਨਾਂ ਬਿਨਾਂ ਫਿਲਮ ਬਣਾਉਣ ਦੀ। ਸੋ ਇੱਕ ਮਜਬੂਰੀ ਸੀ ਉਹਨਾਂ ਦੀ ਸਾਰਿਆਂ ਦੇ ਲਈ, ਕਿਉਂਕਿ ਮਾਲਵਾ ਪ੍ਰਧਾਨ ਬੋਲੀ ਬਹੁਤ ਦੇਰ ਬਾਅਦ ਪੰਜਾਬੀ ਇੰਡਸਟਰੀ ਚ ਆਈ ਸੀ। ਨਹੀਂ ਜ਼ਿਆਦਾਤਰ ਦੁਆਬਾ, ਮਾਝਾ ਇਹ ਭਾਰੂ ਸੀ ਪੰਜਾਬੀ ਸਿਨੇਮੇ ਤੇ। ਅਗਰ ਮਲਵਈ ਬੋਲੀ ਲੈ ਕੇ ਆਏ ਨੇ, ਉਹ ਮਿੱਤਲ ਸਾਹਿਬ ਲੈ ਕੇ ਆਏ ਨੇ। ਮਿੱਤਲ ਸਾਹਿਬ ਦੇ ਆਉਣ ਤੋਂ ਬਾਅਦ ਇੱਕ ਐਸਾ ਦੌਰ ਆਇਆ ਪੰਜਾਬੀ ਫਿਲਮਾਂ ਦਾ ਜਦੋਂ ਹਰ ਥਾਂ ਮਿੱਤਲ ਸਾਹਿਬ, ਪੰਜਾਬੀ ਫਿਲਮ ਮੀਨਸ ਮੇਹਰ ਮਿੱਤਲ ਜੀ। ਔਰ ਮੈਂ ਬਹੁਤ ਫੈਨ ਸੀ ਉਹਨਾਂ ਦਾ। ਜਦੋਂ ਕਦੇ ਮਿਲਦੇ ਹੁੰਦੇ ਸੀ, ਦੱਸਦੇ ਹੁੰਦੇ ਸੀ, ਕਹਿੰਦਾ ਜਸਵਿੰਦਰ, ਸਾਡੀ ਤਰਾਸਦੀ ਇਹ ਹੈ ਕਿ ਪ੍ਰੋਡਿਊਸਰ ਸਾਨੂੰ ਸਾਈਨ ਕਰ ਲੈਂਦੇ ਸੀ, ਮੂੰਹ ਮੰਗੀ ਸਾਨੂੰ ਕੀਮਤ ਵੀ ਦੇ ਦਿੰਦੇ ਸੀ, ਪਰ ਸਾਨੂੰ ਕਹਿੰਦਾ ਕਦੇ ਉਹਨਾਂ ਨੇ ਸਕ੍ਰਿਪਟ ਨਹੀਂ ਦਿੱਤੀ। ਜੋ ਮਰਜ਼ੀ ਕਰ ਲਓ ਮਿੱਤਲ ਸਾਹਿਬ, ਤੁਸੀਂ ਆਪ ਹੀ ਬਣਾ ਲਿਓ, ਤੁਸੀਂ ਆਪ ਹੀ ਕਰ ਲਿਓ, ਤੁਸੀਂ ਆਪ ਹੀ ਕਰ ਲਓ। ਪਰ ਹੁਣ ਦੌਰ ਐਸਾ ਆਇਆ ਕਿ ਸਾਡੇ ਕੋਲ ਵੈਲ ਕੁਆਲੀਫਾਈਡ ਰਾਈਟਰਸ ਨੇ, ਨਰੇਸ਼ ਕਥੂਰੀਆ ਵਰਗੇ, ਅੰਬਰ ਜੀ ਵਰਗੇ, ਹੋਰ ਬਹੁਤ ਅੱਛੇ ਕਲਾਕਾਰ, ਰਣਵੀਰ, ਹਾਂ, ਰਾਣਾ ਜੀ ਵਰਗੇ, ਮਤਲਬ ਜਿਹੜੇ ਰਾਈਟਰ ਨੇ।
ਵਧੀਆ ਸੀਨ ਲਿਖਣ ਵਾਲੇ।
ਬਾਕੀ ਪ੍ਰਮਾਤਮਾ ਦੀ ਕਿਰਪਾ ਨਾਲ ਛਣਕਾਟੇ ਲਿਖਦੇ ਲਿਖਦੇ ਥੋੜਾ ਬਹੁਤ ਤਜਰਬਾ ਸਾਨੂੰ ਵੀ ਹੋ ਗਿਆ ਡਾਇਲਾਗ ਲਿਖਣ ਦਾ, ਕਾਮੇਡੀ ਲਿਖਣ ਦਾ।
ਹਾਂ, ਨਹੀਂ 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 ਨਹੀਂ, ਇਹ ਥੋੜਾ ਬਹੁਤਾ ਤਜਰਬਾ ਨਹੀਂ ਹੋਇਆ ਤੁਹਾਨੂੰ, ਤੁਹਾਨੂੰ ਬਹੁਤ ਤਜਰਬਾ ਹੈ।
ਨਹੀਂ ਨਹੀਂ, ਮੇਰਾ ਮਤਲਬ ਵੀ ਇਹ ਚੀਜ਼ਾਂ ਆਪ ਤਾਂ ਅਸੀਂ ਲਿਖਦੇ ਲਿਖਦੇ ਹਾਂ, ਪਰ ਸਾਨੂੰ ਮਾਰਕੀਟ ਦੇ ਵਿੱਚ ਹੁਣ ਰਾਈਟਰ ਅਵੇਲੇਬਲ ਨੇ।
ਹਾਂ। ਬਿਲਕੁਲ ਭੱਲਾ ਸਰ, ਆਪਾਂ ਬਹੁਤ ਪੁਰਾਣੇ ਜਾਣਦੇ ਆ, ਆਪਾਂ ਸੈੱਟ ਤੇ ਕਈ ਵਾਰੀ ਮਿਲਦੇ ਸੀਗੇ, ਉਸ ਟਾਈਮ ਵੀ ਮੈਂ ਉਹ ਟਾਈਮ ਵੀ ਦੇਖਿਆ ਹੋਇਆ। ਭੱਲਾ ਸਾਹਿਬ, ਆਹ ਸੀਨ ਹੈ, ਦੇਖਿਓ ਚ ਕਾਮੇਡੀ ਕਿੱਦਾਂ ਕਰਨੀ ਆ। ਤੁਸੀਂ ਕਈ ਵਾਰੀ ਮੈਂ ਦੇਖਿਆ ਸੈੱਟ ਤੇ ਵੀ ਸੀਨ ਲਿਖੇ ਹੈ, ਲਾਈਕ ਤੁਸੀਂ ਹੈ ਨਾ।
ਜ਼ਿਆਦਾਤਰ ਜਿਹੜੇ ਰੋਲ ਨੇ, ਸਾਨੂੰ ਸਕ੍ਰਿਪਟ ਦੇ ਦਿੰਦੇ ਆ ਵੀ ਇਹ ਰਾਈਟਰ ਨੇ ਆਹ ਲਿਖਿਆ, ਅਸੀਂ ਪੜ੍ਹ ਲਈਦਾ। ਨਰੇਸ਼ ਕਥੂਰੀਆ ਜੀ ਇੱਕ ਐਸੇ ਰਾਈਟਰ ਨੇ ਜਿਨ੍ਹਾਂ ਦੀ ਸਕ੍ਰਿਪਟ ਦੇ ਵਿੱਚ ਔਰ ਡਾਇਲੌਗ ਦੇ ਵਿੱਚ ਸਾਨੂੰ ਮਿਨੀਮਮ ਐਫਰਟ ਕਰਨੀ ਪੈਂਦੀ ਆ, ਕਿਉਂਕਿ ਇੰਨਾ ਅੱਛਾ ਆਲਰੇਡੀ ਉਹ ਪੰਚਸ ਲਿਖਦੇ ਆ।
ਅੱਛਾ। ਜੀ ਜੀ।
ਪਰ ਜਦੋਂ ਅਸੀਂ ਆਪਣਾ ਵਿੱਚ ਫਲੇਵਰ ਪਾਉਂਦੇ ਆ, ਕੁਛ ਨਾ ਕੁਛ ਐਡ ਕਰਦੇ ਆ, ਘੁੱਗੀ ਜੀ ਬਹੁਤ ਕ੍ਰੀਏਟਿਵ ਨੇ ਰਾਈਟਰ, ਕਰਮਜੀਤ ਜੀ ਬਹੁਤ ਅੱਛੇ ਕਮੈਂਟ ਕਰ ਲੈਂਦੇ ਆ, ਔਰ ਵਿਨੂ ਜੀ ਤਾਂ ਐਕਟਿੰਗ ਦੇ ਹੈ ਹੀ ਬਾਦਸ਼ਾਹ ਨੇ। ਸੋ ਮੇਰੇ ਕਹਿਣ ਦਾ ਮਤਲਬ ਵੀ ਜਦੋਂ ਇਹ ਸਾਰੇ ਫਨਕਾਰ ਆਪਣਾ ਆਪਣਾ ਫਲੇਵਰ ਪਾਉਂਦੇ ਆ ਤਾਂ ਚਾਰ ਚੰਨ ਲੱਗ ਜਾਂਦੇ ਆ ਉਸ ਚੀਜ਼ ਨੂੰ। ਨਰੇਸ਼ ਦੀ ਸਕ੍ਰਿਪਟ ਨੂੰ ਕਹ ਲਓ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਇਹੀ ਰੀਜ਼ਨ ਆ ਵੀ ਜਦੋਂ ਨਰੇਸ਼ ਜੀ ਦੀ ਅਸੀਂ ਕੋਈ ਸਕ੍ਰਿਪਟ ਤੇ ਕੰਮ ਕਰਦੇ ਆ, ਚਾਹੇ ਉਹ ਕੈਰੀ ਔਨ ਜੱਟਾ, ਚਾਹੇ ਵੇਖ ਬਰਾਤਾਂ ਚੱਲੀਆਂ, ਜਾਂ ਹੋਰ ਜਿੰਨੀਆਂ ਵੀ ਉਹਦੀਆਂ ਫਿਲਮਾਂ ਨੇ, ਜਿੰਨੇ ਜੰਮੇ ਸਾਰੇ ਨਿਕੰਮੇ, ਉਹ ਆਉਣੀਆਂ ਫਿਲਮ, ਸੋ ਉਹਦੇ ਵਿੱਚ ਕੰਮ ਕਰਕੇ ਜ਼ਿਆਦਾ ਮਜ਼ਾ ਆਉਂਦਾ ਸਾਨੂੰ।
ਜੀ, ਕਿਆ ਬਾਤ ਹੈ। ਵੈਸੇ ਭੱਲਾ ਸਰ, ਜਿਵੇਂ ਹੁਣ ਤੁਸੀਂ ਟੈਲੀਵਿਜ਼ਨ ਹੁਣ ਕਰ ਰਹੇ ਹੋ, ਹੈ ਨਾ, ਤੁਸੀਂ ਲਾਈਕ ਮੈਂ ਕਹਿ ਸਕਦਾ ਕਿ ਉਸ ਟਾਈਮ ਦੀ ਕਾਮੇਡੀ ਤੁਸੀਂ ਵੱਖਰੀ ਕੀਤੀ ਹੋਈ ਛਣਕਾਟੇ ਟਾਈਮ ਦੀ, ਜਿਹਨੂੰ ਕਹਿੰਦੇ ਆ ਕਿ ਉਸ ਕਾਮੇਡੀ ਨੂੰ ਅੱਜ ਵੀ ਸੁਣਦੇ ਆ ਫਰੈਸ਼ ਲੱਗਦੀ ਹੈ। ਅੱਜ ਕੱਲ੍ਹ ਕੰਟੈਂਟ ਬੜਾ ਅਵੇਲੇਬਲ ਆ, ਸਟੈਂਡ ਅਪ ਕਮੇਡੀਅਨਸ ਵੀ ਤੁਹਾਡੇ ਕੰਪੀਟੀਸ਼ਨ ਹੋ ਜਾਂਦੇ ਨੇ, ਫਿਲਮਾਂ ਵੀ ਨੇ, ਬਾਲੀਵੁੱਡ ਵੀ ਹੈ ਸਾਰਾ। ਇਹਦੇ ਵਿੱਚ ਜਾ ਕੇ ਇੱਕ ਆਪਣੀ ਅਲੱਗ ਥਾਂ ਬਣਾਉਣਾ ਤੇ ਇਹਦੇ ਵਾਸਤੇ ਲਾਈਕ ਕਿੰਨਾ ਕੁ ਇੱਕ ਆਰਟਿਸਟ ਦੇ ਉੱਤੇ ਪ੍ਰੈਸ਼ਰ ਆ ਗਿਆ ਹੈ? ਕਹਿੰਦੇ ਹਸਾਣ ਵਾਲੇ ਦੇ ਉੱਤੇ ਕਹਿੰਦੇ ਨਾ ਬਹੁਤ ਜ਼ਿਆਦਾ ਪ੍ਰੈਸ਼ਰ ਹੈ, ਕਿਉਂਕਿ ਉਹਨੂੰ ਹਮੇਸ਼ਾ ਹੁੰਦਾ ਕਿ ਸਾਹਮਣੇ ਜਿਹੜਾ ਬੰਦਾ ਬੈਠਾ ਉਹ ਹੱਸ ਵੀ ਰਿਹਾ ਕਿ ਨਹੀਂ। ਇਹ ਕਿੰਨਾ ਕੁ ਪ੍ਰੈਸ਼ਰ ਹੁਣ ਜਿਹੜਾ ਵੱਧਦਾ ਜਾ ਰਿਹਾ ਹੈ?
ਦੇਖੋ, ਨੋ ਡਾਊਟ, ਜਿਵੇਂ ਤੁਸੀਂ ਕਿਹਾ ਵੀ ਅੱਜ ਕੱਲ੍ਹ ਇੰਨੇ ਚੈਨਲਸ ਆ ਗਏ, ਇੰਨੇ ਕਾਮੇਡੀ ਜੋਨਰ ਦੇ ਪ੍ਰੋਗਰਾਮ ਆ ਰਹੇ ਨੇ, ਇੰਨੇ ਪੁਰਾਣੇ ਫਿਲਮਾਂ ਦੇ ਵਿੱਚ ਜਾਂ ਨਵੀਆਂ ਫਿਲਮਾਂ ਦੇ ਵਿੱਚ ਕਾਮੇਡੀ ਆਰਟਿਸਟ ਲੱਗੇ ਹੋਏ ਨੇ, ਸਟੇਜ ਸ਼ੋਅ ਇੰਨੇ ਹੋ ਰਹੇ ਨੇ, ਚਾਹੇ ਕਪਲ ਸ਼ੋਅ ਆ ਜਾਂ ਕੋਈ ਹੋਰ ਸ਼ੋਅ ਨੇ, ਔਰ ਉਹਨਾਂ ਦੇ ਵੀ ਸਾਰਿਆਂ ਦੇ ਵਿੱਚ ਕਾਮੇਡੀ ਆਉਂਦੀ ਆ। ਪਰ ਤੁਹਾਨੂੰ ਇਹਨਾਂ ਸਾਰਿਆਂ ਦੇ ਵਿੱਚ ਅਗਰ ਬਰਾਬਰ ਲਿਆ ਕੇ ਜਾਂ ਇੱਕ ਨਿਵੇਕਲਾ ਸਥਾਨ ਦੇ ਕੇ ਖੜਾ ਕਰਦਾ, ਉਹ ਆ ਤੁਹਾਡਾ ਆਪਣਾ ਫਲੇਵਰ, ਉਹ ਆ ਆਪਣਾ ਸਟਾਈਲ। ਜੋਕਸ ਕੋਈ ਹੋਵੇ, ਹਰਜੀਤ ਜੀ ਦੂਰਦਰਸ਼ਨ ਦੇ ਪ੍ਰੋਡਿਊਸਰ ਸੀਗੇ, ਉਹ ਕਹਿੰਦੇ ਹੁੰਦੇ ਸੀ, ਜਸਵਿੰਦਰ, ਚੁਟਕਲਾ ਕਦੇ ਵੀ ਕਿਸੇ ਦੀ ਅਮਾਨਤ ਨਹੀਂ ਹੁੰਦਾ, ਚੁਟਕਲਾ ਉਹਦਾ ਜਿਹੜਾ ਚੰਗੀ ਤਰ੍ਹਾਂ ਸੁਣਾ ਜਾਵੇ, ਜੋ ਉਹਦੀ ਡਿਲੀਵਰੀ ਕਰ ਜਾਵੇ ਚੁਟਕਲੇ ਦੀ।
ਵਾਹ, ਕੀ ਬਾਤ ਹੈ,
ਸੋ ਇਹੀ ਗੱਲ ਹੈ ਜਿਹੜੇ ਕਾਮੇਡੀ ਆਰਟਿਸਟ ਨੇ, ਕਾਮੇਡੀਅਨਸ ਨੇ, ਵੀ ਉਹਨਾਂ ਦਾ ਫਲੇਵਰ ਔਰ ਉਹਨਾਂ ਦਾ ਸਟਾਈਲ ਉਹਨਾਂ ਨੂੰ ਮਾਰਕੀਟ ਦੇ ਵਿੱਚ ਖੜਾ ਰੱਖਦਾ।
ਕੀ ਬਾਤ ਹੈ। ਭੱਲਾ ਸਰ, ਲਾਈਕ ਜਿਵੇਂ ਨਾ ਰੇਡੀਓ ਵਾਲੇ ਹੁੰਦੇ ਨੇ, ਲੋਕ ਕਹਿੰਦੇ ਬੋਲ ਕੇ ਦਿਖਾ ਦਿਓ, ਹੈ ਨਾ? ਜਿਵੇਂ ਸਾਨੂੰ ਵੀ, ਜਿਵੇਂ ਮੇਰੇ ਕਈ ਰਿਸ਼ਤੇਦਾਰ ਨੇ, ਉਹ ਤਾਂ ਟੀਵੀ ਤੇ ਹੀ ਕੰਮ ਕਰਦਾ, ਉਹ ਟੀਵੀ ਵਾਂਗ ਬੋਲ ਕੇ ਦਿਖਾਈ। ਤੁਹਾਡੇ ਨਾਲ ਹੁਣ ਵੀ ਕਦੇ ਇੱਦਾਂ ਹੁੰਦਾ ਕਿ ਭੱਲਾ ਸਾਹਿਬ ਚੁਟਕਲਾ ਸੁਣਾ ਦਿਓ, ਕਦੇ ਹੋਇਆ ਇੱਦਾਂ?
ਐਕਚੁਅਲੀ ਜਦੋਂ ਮੈਂ ਹੁਣ ਯੂਨੀਵਰਸਿਟੀ ਦੇ ਵਿੱਚ as a professor and head ਸੇਵਾ ਨਿਭਾਉਂਦਾ ਸੀ, ਪੜ੍ਹਾਉਂਦਾ ਸੀ ਕਲਾਸ ਦੇ ਵਿੱਚ, ਜਦੋਂ ਕਦੇ ਕਲਾਸ ਲੈਣ ਮੈਂ ਜਾਂਦਾ ਸੀਗਾ ਤਾਂ ਬੱਚਿਆਂ ਦੀ ਐਕਸਪੈਕਟੇਸ਼ਨ ਇਹ ਹੁੰਦੀ ਸੀ ਵੀ ਜਿਵੇਂ ਟੀਵੀ ਤੇ ਸੁਣਾਉਂਦੇ ਆ, ਟੀਵੀ ਤੇ ਹਸਾਉਂਦੇ ਆ, ਫਿਲਮਾਂ 'ਚ ਹਸਾਉਂਦੇ ਆ, ਵੀ ਇੱਥੇ ਵੀ ਕਲਾਸ 'ਚ ਵੀ ਇਹੀ ਕਰਨਗੇ।
ਕੀ ਆ ਕੇ ਚੁਟਕਲਾ ਸੁਣਾ ਦਿਓ?
ਪਰ ਉਹਨਾਂ ਨੂੰ ਸਾਰਾ ਕੁਝ ਡਿਫਰੈਂਟ ਮਿਲਦਾ ਦੇਖਣ ਨੂੰ।
ਹਾਂ
ਉਹ ਮੈਂ ਕਿਹਾ, ਭਰਾਵੋ ਜੀ, ਇੱਥੇ ਵੀ ਚੁਟਕਲੇ ਸੁਣਾਉਣ ਲੱਗੇ, ਸਿਲੇਬਸ ਕਿਹਨੇ ਪੂਰਾ ਕਰਨਾ?
ਹਾਂ,
ਸੋ ਉਹ ਦੇਖਦੇ ਆ, ਫਿਰ ਉਹ ਆਪਸ ਵਿੱਚ ਘੁਸਰ ਫੁਸਰ ਜੀ ਕਰਕੇ ਕਹਿੰਦੇ, ਯਾਰ ਇਹ ਉਹ ਤਾਂ ਨਹੀਂ ਬੰਦਾ ਲੱਗਦਾ ਫਿਲਮਾਂ ਵਾਲਾ ਜਿਹੜਾ ਇਸ ਵੇਲੇ ਕਲਾਸ ਦੇ ਵਿੱਚ ਹੈ।
ਬਿਲਕੁਲ।
ਸੋ ਥੋੜਾ ਦੇਖੋ, ਹਰ ਇੱਕ ਇਨਸਾਨ ਆ, ਅਗਰ ਉਹ ਫਾਦਰ ਆ ਤਾਂ ਫਾਦਰ ਦਾ ਕਿਰਦਾਰ ਨਿਭਾਊਗਾ ਆਪਣੇ ਬੱਚਿਆਂ ਨਾਲ, ਹਸਬੈਂਡ ਆ ਆਪਣੀ ਵਾਈਫ ਨਾਲ ਨਿਭਾਊਗਾ, ਬੱਚਾ ਵਾ ਆਪਣੇ ਪੇਰੈਂਟਸ ਨਾਲ ਨਿਭਾਊਗਾ।
ਬਿਲਕੁਲ,
ਡਿਫਰੈਂਟ ਰੋਲਸ ਨੇ ਉਹਦੀ ਲਾਈਫ ਦੇ।
ਐਗਜ਼ੈਕਟ।
ਸੋ ਇਸੇ ਤਰ੍ਹਾਂ ਜਿਹੜਾ ਇੱਕ ਕਲਾਕਾਰ ਆ, ਉਹਦੇ ਵੀ ਡਿਫਰੈਂਟ ਰੋਲਸ ਨੇ।
ਹੂੰ ਹੂੰ
ਜੇ ਕਿਤੇ ਹੋਰ ਜੌਬ ਕਰਦਾ, ਉੱਥੇ ਪਰਫਾਰਮ ਕਰਦਾ ਐਜ਼ ਏ ਟੀਚਰ, ਇੱਥੇ ਐਜ਼ ਏ ਇੱਕ ਮਜ਼ਾਹੀਆ ਕਲਾਕਾਰ, ਮਸਕਰਾ ਜਿਹਨੂੰ ਕਹਿੰਦੇ ਆ, ਉਹ ਉਹਦੇ ਤੌਰ ਤੇ ਫਿਲਮਾਂ ਦੇ ਵਿੱਚ ਵਿਚਰਦਾ।
ਸਰ, ਤੁਸੀਂ ਸਕਰੀਨ ਤੇ ਬਹੁਤ ਕੰਮ ਕੀਤਾ ਹੈ, ਰਾਈਟ? ਅਸੀਂ ਅੱਜ ਦੇ ਜਿਹੜੇ ਵੀ ਕਲਾਕਾਰ ਨੇ ਉਹ ਤੁਹਾਡੀ ਟਾਈਮਿੰਗ ਤੇ ਫਿਦਾ ਹੁੰਦੇ ਨੇ ਕਿ ਯਾਰ ਕਿਆ ਖੇਡਦੇ ਹੋ ਤੁਸੀਂ। ਸਟੇਜ ਕਿੰਨੇ ਕੁ ਪਰਫਾਰਮ ਕਰਨਾ ਪਸੰਦ ਕਰਦੇ ਹੋ? ਲਾਈਕ ਲਾਈਵ ਸਟੇਜ ਕਰਨੀ ਭੱਲਾ ਜੀ ਨੂੰ ਕਿੰਨੀ ਕੁ ਪਸੰਦ ਹੈ ਤੇ ਹੁਣ ਕਿੰਨੀ ਕੁ ਪਸੰਦ ਹੈ ਕਰਨੀ?
ਪਹਿਲਾਂ ਸ਼ੁਰੂਆਤ ਹੀ ਲਾਈਵ ਸਟੇਜ ਤੋਂ ਹੋਈ ਹੈ। ਹੁਣ ਇਸ ਤਰ੍ਹਾਂ ਕਿ ਕਹਿ ਸਕਦੇ ਹੋ ਤੁਸੀਂ ਵੀ ਜਦੋਂ ਕੋਈ ਨਵੇਂ ਸਾਲ ਦਾ ਪ੍ਰੋਗਰਾਮ ਹੋ ਗਿਆ, ਦੂਰਦਰਸ਼ਨ ਨੇ ਬੁਲਾ ਲਿਆ।
ਹਾਂ ਹਾਂ
ਅੱਗੇ ਕਿਸਾਨ ਮੇਲੇ ਲੱਗਦੇ ਹੁੰਦੇ ਸੀਗੇ, ਉਹ ਮੈਂ ਸਟੇਜ ਹੋਸਟ ਕਰਦਾ ਸੀਗਾ। ਤੇ ਫਿਰ ਬਾਕੀ ਖੇਡ ਮੇਲੇ ਚੱਲਦੇ ਨੇ, ਉੱਥੇ ਬੁਲਾ ਲੈਂਦੇ ਸੀਗੇ।
ਹੂੰ ਹੂੰ ਹੂੰ
ਹੁਣ ਸਾਡੇ ਵਿਆਹਾਂ ਤੇ ਤਾਂ ਚੁਟਕਲੇ ਚੱਲਦੇ ਨਹੀਂ, ਮੇਲਿਆਂ ਤੇ ਤੇ ਉਹਨਾਂ ਤੇ ਹੀ ਚੱਲਦੇ ਆ ਨਾ।
ਹਾਂ ਜੀ ਜੀ ਜੀ
ਸੋ ਉੱਥੇ ਪਰਫਾਰਮ ਕਰਦੇ ਹੁੰਦੇ ਸੀਗੇ। ਫਿਰ ਸਟੇਜ ਸ਼ੋਅ ਅਸੀਂ ਬਾਹਰ, ਜਿਵੇਂ ਨੌਟੀ ਬਾਬਾ ਇਨ ਟਾਊਨ ਪਲੇ ਲੈ ਗਏ, ਉਹ ਅਸੀਂ ਬਾਹਰ ਜਾ ਕੇ ਖੇਡ ਲਿਆ, ਵਿਆਹ ਜਾ ਕੇ ਉੱਥੇ ਜਾ ਕੇ ਖੇਡ ਲਿਆ।
ਯੈਸ, ਵੰਡਰਫੁਲ ਸ਼ੋਜ਼, ਵੰਡਰਫੁਲ ਸ਼ੋਜ਼। ਹਾਂ
ਪਰ ਹੁਣ ਪਿੱਛੇ ਜੇ 2 ਸਾਲ ਤੋਂ ਕਰੋਨਾ ਦੀ ਮਾਰ ਹੇਠ ਆ ਕੇ ਸਾਰੀਆਂ ਸਟੇਜਸ ਬੰਦ, ਸਾਰੇ ਮੇਲੇ ਬੰਦ, ਸਾਰੇ ਵਿਆਹ ਬੰਦ, ਈਵਨ ਫਿਲਮਾਂ ਦਾ ਦੌਰ ਬੰਦ ਹੋਇਆ ਪਿਆ ਸੀ।
ਬਿਲਕੁਲ
ਉਹਨਾਂ ਦੀ ਵੀ ਪਰਮਿਸ਼ਨ ਹੌਲੀ ਹੌਲੀ ਸ਼ੁਰੂ ਹੋਈ ਆ, 25 ਨਾਲ ਕਰ ਲਓ, 50 ਨਾਲ ਕਰ ਲਓ, 100 ਨਾਲ ਕਰ ਲਓ। ਸੋ ਵਕਤਾਂ ਤੁਹਾਨੂੰ ਕੋਈ ਨਾ ਕੋਈ ਰਸਤਾ ਦਿਖਾਉਂਦਾ ਰਹਿੰਦਾ ਵਾ ਵੀ ਅਗਰ ਆਹ ਹੋ ਗਿਆ ਤਾਂ ਹੁਣ ਆਹ ਕਰ ਲਓ, ਜੇ ਆਹ ਬੰਦ ਹੋ ਗਿਆ ਤਾਂ ਆਹ ਕਰ ਲਓ।
ਬਿਲਕੁਲ। ਤੇ ਹੁਣ ਵਾਲੀ ਸਟੇਜ, ਤੇ ਹੁਣ ਵਾਲੀ ਸਟੇਜ ਟੀਵੀ ਤੇ ਲਾ ਰਹੇ ਹੋ, ਹੈ ਨਾ?
ਹੁਣ ਜਿਹੜੀ ਸਟੇਜ ਹੈ, ਕਿਉਂਕਿ ਹੁਣ ਫਿਲਮਾਂ ਦਾ ਕੰਮ ਥੋੜ੍ਹਾ ਜਿਹਾ ਘਟਿਆ ਹੋਇਆ ਸੀਗਾ, ਇਸ ਕਰਕੇ ਟੀਵੀ ਦੇ ਪ੍ਰੋਗਰਾਮ ਜਿਵੇਂ ਹਾਸਿਆਂ ਦਾ ਹੱਲਾ ਪਹਿਲਾਂ ਸੀਜ਼ਨ 1 ਹੋਇਆ, ਫਿਰ ਹਾਸਿਆਂ ਦਾ ਹੱਲਾ ਸੀਜ਼ਨ 2 ਹੋ ਗਿਆ, ਹੋਰ ਸ਼ੋਅ ਨੇ ਹੁਨਰ ਪੰਜਾਬ ਦੇ ਜਾਂ ਹੋਰ ਕਿੰਨੇ ਕਿਤੇ ਸ਼ੋਅ, ਤੁਹਾਡੀ ਇੰਟਰਵਿਊ ਆ ਗਈ, ਕੋਈ ਹੋਰ ਆ ਗਈ, ਉਹ ਸਟੇਜ ਸ਼ੋਅ ਹੀ ਨੇ ਜਿਹੜੇ ਤੁਸੀਂ ਲੋਕਾਂ ਨਾਲ ਵਿਚਰਦੇ ਹੋ।
ਜੀ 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 ਬਿਲਕੁਲ ਜੀ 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 ਬਿਲਕੁਲ। ਤੇ ਭਲਾ ਸਰ, ਸਟੇਜ ਦਾ ਐਸਾ ਕੋਈ ਮੌਕਾ ਯਾਦ ਹੈ ਜਿਹੜੀ ਸਟੇਜ ਤੁਸੀਂ ਕਦੇ ਨਹੀਂ ਭੁੱਲਦੇ, ਕਿ ਉਹ ਸਟੇਜ ਮੈਂ ਕਦੇ ਭੁੱਲ ਹੀ ਨਹੀਂ ਸਕਦਾ?
ਦੇਖੋ, ਉਹ ਹੁੰਦੀ ਸੀ ਕਿ ਜਿਨ੍ਹਾਂ ਨੇ ਮੈਨੂੰ ਕੌਨਫੀਡੈਂਸ ਦਿਵਾਇਆ, ਲੋਕਾਂ 'ਚ ਖੜ੍ਹਨਾ ਸਿਖਾਇਆ, ਲੋਕਾਂ 'ਚ ਗੱਲਬਾਤ ਕਰਨ ਦਾ ਲਹਿਜ਼ਾ ਸਿਖਾਇਆ।
ਹੂੰ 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 ਹੂੰ
ਉਹ ਸਾਡੇ ਸੀਗੇ ਇੱਕ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ ਸਟੇਜ, ਜਿਹੜੀ ਜੱਸੋਵਾਲ ਸਾਹਿਬ ਹਰ ਸਾਲ ਮੇਲਾ ਲਾਉਂਦੇ ਹੁੰਦੇ ਸੀ, ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸਾਡੇ ਹਰ ਸਾਲ 2 ਮੇਲੇ ਲੱਗਦੇ ਹੁੰਦੇ ਸੀਗੇ, ਕਿਸਾਨ ਮੇਲੇ, ਜਿਨ੍ਹਾਂ ਦੀ ਮੈਂ ਸਟੇਜ ਸੰਭਾਲਦਾ ਹੁੰਦਾ ਸੀ, ਜਿੱਥੇ ਹਜ਼ਾਰ, ਮੈਂ ਕਿਹਾ ਜੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਬੈਠੇ ਹੁੰਦੇ ਮੇਲਿਆਂ ਤੇ, ਪੰਜਾਬੀ ਬੈਠੇ ਹੁੰਦੇ ਸੀਗੇ, ਤਾਂ ਮਜ਼ਾ ਆਉਂਦਾ ਸੀ ਜਦੋਂ ਉਹਨਾਂ ਨਾਲ ਵਿਚਰਦੇ ਸੀ, ਗੱਲਬਾਤ ਕਰਦੇ ਸੀ।
ਜੀ ਜੀ ਹੂੰ ਹੂੰ ਅੱਛਾ, ਯਾਦ ਹੈ? ਯਾਦਾਂ ਬਹੁਤ ਨੇ। ਹੂੰ ਹੂੰ ਕੋਈ ਕਿੱਸਾ ਯਾਦ ਹੈ ਕਿ ਕੋਈ?
ਕਿੱਸੇ ਤਾਂ ਹਮੇਸ਼ਾ ਹੀ ਇੱਦਾਂ ਦੇ ਚੱਲਦੇ ਆ ਵੀ ਸਾਡੇ ਜਿਵੇਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਹੁਣ ਮੈਂ ਸਟੇਜ ਸੰਭਾਲ ਰਿਹਾ, ਹੁਣ ਉੱਥੇ ਸਾਡੇ ਮੁਕਾਬਲੇ ਹੁੰਦੇ ਆ ਚੰਗੀ ਸਿਹਤ ਬੱਚਿਆਂ ਦਾ, ਵੀ ਕੋਈ ਚੰਗੀ ਸਿਹਤ ਵਾਲੇ ਬੱਚੇ ਨੂੰ ਅਸੀਂ ਇਨਾਮ ਕੱਢਣਾ।
ਜੀ ਜੀ ਹੂੰ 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 ਹੂੰ
ਤੇ ਮੈਂ ਬੋਲਿਆ ਵੀ ਅਗਰ ਆਡੀਅੰਸ ਦੇ ਵਿੱਚ ਕੋਈ ਅੱਛਾ ਬੱਚਾ, ਅੱਛੀ ਸਿਹਤ ਵਾਲੇ ਆਏ ਨੇ 5-7, ਤਾਂ ਸਟੇਜ ਤੇ ਨਿਕਲ ਕੇ ਬਾਹਰ ਆ ਜਾਓ ਤੇ ਅਸੀਂ ਉਹਨਾਂ ਦੇ ਵਿੱਚੋਂ ਫਸਟ ਕੱਢ ਕੇ ਉਹਨੂੰ ਇਨਾਮ ਦਿਵਾਉਣਾ ਆਪਣੇ ਵਾਈਸ ਚਾਂਸਲਰ ਸਾਹਿਬ ਤੋਂ।
ਜੀ ਜੀ ਜੀ
ਮੈਂ ਅਨਾਉਂਸਮੈਂਟ ਕੀਤੀ, ਇਹਨਾਂ ਨੂੰ ਵੈਸੇ ਹੀ ਆਡੀਅੰਸ ਦੇ ਵਿੱਚੋਂ ਇੱਕ ਪੁਲਿਸ ਵਾਲਾ ਜੇਬਾਂ 'ਚ ਹੱਥ ਪਾ ਕੇ ਉੱਠ ਕੇ ਖੜਾ ਹੋ ਕੇ ਵਿਚਾਰਾ ਬਾਹਰ ਨੂੰ ਚੱਲਿਆ। ਮੈਂ ਕਿਹਾ ਭਾਈ ਸਾਹਿਬ, ਅਸੀਂ ਉਹ ਬੰਦੇ ਬੁਲਾਏ ਆ ਜਿਨ੍ਹਾਂ ਨੇ ਘਰੋਂ ਖਾ ਕੇ ਸਿਹਤ ਬਣਾਈ ਆ, ਦੂਜਿਆਂ ਦੀ ਨਹੀਂ। ਇੰਨੀ ਗੱਲ ਕਹੀ, ਉੱਥੇ ਉਹ ਹਾਸਾ ਪੈ ਗਿਆ ਇੱਕਦਮ। ਘਸਮਾਨ ਬਾਅਦ ਦੇ ਵਿੱਚ ਪਿੱਛੇ ਦੀ ਆ ਗਿਆ, ਕਹਿੰਦਾ ਭਾਈ ਸਾਹਿਬ ਆਹ ਗੱਲ ਕਹਿਣ ਨੂੰ ਤੁਹਾਨੂੰ ਕਿਹਨੇ ਕਿਹਾ?
ਹਾਂ
ਮੈਂ ਕਿਹਾ ਤੁਸੀਂ ਉੱਠੇ ਕਿਉਂ? ਕਹਿੰਦਾ ਮੈਂ ਤਾਂ ਇੱਕ ਨੰਬਰ ਜਾਣ ਨੂੰ ਉੱਠਿਆ ਸੀ।
ਅੱਛਾ,
ਮੈਂ ਕਿਹਾ ਬਸ ਇੱਕ ਨੰਬਰ ਦਾ ਮੈਨੂੰ ਚੁਟਕਲਾ ਚੇਤੇ ਆ ਗਿਆ, ਉੱਥੇ ਮੈਂ ਸੁਣਾ।
ਇਹ ਸਪੌਂਟੈਨਿਟੀ ਹੈ ਨਾ, ਇਹ ਹੈ ਨਾ।
ਹਾਂ, ਇਹ ਜਿਹੀਆਂ ਚੀਜ਼ਾਂ ਜਦੋਂ ਤੁਸੀਂ ਮੇਲੇ ਤੇ ਅਚਾਨਕ ਬੋਲਦੇ ਹੋ, ਉਹ ਲੋਕ ਜ਼ਿਆਦਾ ਇੰਜੋਏ ਕਰਦੇ ਆ ਉਸ ਚੀਜ਼ ਨੂੰ।
ਹਾਂ ਤੇ ਇਹ ਕਾਮੇਡੀ ਭੱਲਾ ਸਾਹਿਬ ਤੁਹਾਡੀ ਜਿਹੜੀ ਤੁਸੀਂ ਕਈ ਵਾਰੀ Facebook ਤੇ ਵੀਡੀਓਜ਼ ਪਾਉਂਦੇ ਹੋ, ਤੁਹਾਡੇ ਘਰੇ ਵੀ ਮੈਂ ਕਹਿ ਸਕਦਾ ਕਾਮੇਡੀ ਕਲਾਕਾਰਾਂ ਨੇ, ਉਹਨਾਂ ਨਾਲ ਜਿਹੜਾ ਵਿਚਰ ਕੇ ਤੁਸੀਂ ਵੀਡੀਓਜ਼ ਬਣਾ ਦਿੰਦੇ ਹੋ, ਉਹ ਬਹੁਤ ਕਈ ਵਾਰੀ ਫਨੀ ਹੁੰਦੇ। ਕਰੋਨਾ ਟਾਈਮ 'ਚ ਵੀ ਤੁਸੀਂ ਬਹੁਤ ਵੀਡੀਓਜ਼ ਬਣਾਈਆਂ ਸੀ, ਹੈ ਨਾ?
ਉਹ ਕਿੰਨੀਆਂ, ਮੈਂ ਤੇ ਪੁਖਰਾਜ ਨੇ ਦੋਨੇ ਵਿਹਲੇ ਸੀਗੇ ਅਸੀਂ, ਕੋਈ ਫੀਮੇਲ ਆਰਟਿਸਟ ਚਾਹੀਦਾ ਸੀਗਾ, ਫਿਰ ਹੌਲੀ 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 ਮਿੰਨਤਾਂ ਕਰਕੇ ਪੁਖਰਾਜ ਦੀ ਮੰਮੀ ਨੂੰ ਕਹਿੰਦੇ ਯਾਰ ਨਿੱਕਾ ਜਿਹਾ ਰੋਲ ਤੂੰ ਕਰਦੇ ਯਾਰ, ਸੋ ਉਹਦੇ ਕੋਲੋਂ ਕਰਾ ਲੈਂਦੇ ਸੀ ਔਰ ਉਹ ਮੈਕਸਿਮਮ ਲੋਕਾਂ ਨੇ ਲਾਈਕ ਕੀਤੇ।
ਹੈ ਨਾ? ਹਾਂ, ਵੰਡਰਫੁਲ। ਹਾਂ, ਬਿਲਕੁਲ ਬਿਲਕੁਲ। ਤੇ ਲਾਈਕ ਸਮਾਂ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਮਿਸਿਸ ਭੱਲਾ ਦਾ ਵੀ ਉਹ ਰੂਪ ਸਾਨੂੰ ਵੇਖਣ ਨੂੰ ਮਿਲਿਆ ਜਿਹੜਾ ਉਹ ਕਦੇ ਅਸੀਂ ਆਪਾਂ ਇਵੈਂਟਸ ਤੇ ਮਿਲਿਆ ਉਹਨਾਂ ਨੂੰ, ਬਟ ਉਸ ਤਰ੍ਹਾਂ ਦਾ ਰੂਪ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਉਹਨਾਂ ਅੰਦਰ ਵੀ ਹੁਣ ਇੱਕ ਐਕਟਰੈਸ ਤੁਸੀਂ ਜਗਾ ਦਿੱਤੀ ਹੈ ਇਸ ਕਰੋਨਾ ਟਾਈਮ ਦੇ ਵਿੱਚ?
ਉਸ ਵਾਕਈ ਤੁਹਾਡੀ ਗੱਲ ਸਹੀ ਹੈ। ਜਦੋਂ ਅਸੀਂ ਇੱਕ ਦੋ ਸਕਿਟਸ ਕੀਤੀਆਂ ਪੁਖਰਾਜ ਵਾਲੀਆਂ, ਤੇ ਉਹ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਟੀਚਰਸ ਦੇ, ਉਹਨਾਂ ਦੇ ਕੁਲੀਗਸ ਦੇ ਉਹਨਾਂ ਨੂੰ ਫੋਨ ਆਉਣੇ ਸ਼ੁਰੂ ਹੋਏ, ਕਮੈਂਟਸ ਆਉਣੇ ਸ਼ੁਰੂ ਹੋਏ ਵੀ ਆਹ ਤਾਂ ਟੈਲੈਂਟ ਤੁਹਾਡੇ ਛੁਪਿਆ ਹੋਇਆ ਸੀ, ਅਸੀਂ ਦੇਖਿਆ ਹੀ ਨਹੀਂ ਸੀ, ਇਹ ਤਾਂ ਤੁਸੀਂ ਕਮਾਲ ਕਰਤੀ।
ਹਾਂ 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 ਹਾਂ। ਹੂੰ ਹੂੰ ਹੂੰ। ਹਾਂ ਹਾਂ ਹਾਂ, ਬਿਲਕੁਲ।
ਫਿਰ ਉਹ ਚੌਥੇ ਕੁ ਦਿਨ ਕਹਿਣ ਲੱਗ ਜਾਂਦੇ ਸੀ, ਹੋਰ ਨਹੀਂ ਬਣਾਉਣੀ ਕੋਈ ਕਲਿੱਪ ਹੁਣ?
ਫੇਮ ਦਾ ਸਵਾਦ ਆ ਗਿਆ, ਫੇਮ ਦਾ ਸਵਾਦ ਆ ਗਿਆ।
ਆਹ ਇਹਦਾ ਲੱਗ ਗਿਆ।
ਬਟ ਭੱਲਾ ਸਰ, ਫੈਮਿਲੀ ਦੇ ਵਿੱਚ ਜਿਵੇਂ ਇੱਕ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਹੈ ਫੈਮਿਲੀ ਨੂੰ ਚੰਗੀ ਤਰ੍ਹਾਂ ਤੋਰਨਾ। ਤੁਸੀਂ ਜਿੱਦਾਂ ਮੋਢੀ ਬਣ ਕੇ ਫੈਮਿਲੀ ਨੂੰ ਤੋਰ ਰਹੇ ਹੋ, ਤੁਹਾਡਾ ਬੇਟਾ ਪਰਫਾਰਮ ਕਰ ਰਿਹਾ ਵਧੀਆ, ਹੁਣ ਤੁਸੀਂ ਲਾਈਕ ਉਹ ਪਰਿਵਾਰ ਨੂੰ ਲੈ ਕੇ ਆਣਾ ਇੱਕ ਸਕਰੀਨ ਦੇ ਉੱਤੇ, ਇਹ ਕੌਨਸ਼ੀਅਸ ਡਿਸੀਜਨ ਸ਼ੁਰੂ ਤੋਂ ਸੀਗਾ? ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ ਕਿ ਯਾਰ ਮੈਂ ਪਰਿਵਾਰ ਨਹੀਂ ਦਿਖਾਉਣਾ, ਹੈ ਨਾ? ਤੁਹਾਡੇ ਨਾਲ ਕਦੇ ਨਹੀਂ ਰਿਹਾ, you have been very open. ਕਿ ਇਹ ਕਦੋਂ ਤੋਂ ਕੌਨਸ਼ੀਅਸ ਡਿਸੀਜਨ ਸੀਗਾ ਕਦੇ ਲਾਈਫ ਦੇ ਵਿੱਚ?
ਐਕਚੁਅਲੀ ਜਦੋਂ ਛਣਕਾਟਾ ਮੈਂ ਘਰੇ ਬੈਠ ਕੇ ਸਕ੍ਰਿਪਟ ਲਿਖਦਾ ਸੀ ਨਾ, ਤਾਂ ਮੇਰੇ ਬੱਚਿਆਂ ਨੂੰ ਇਹ ਹੁੰਦਾ ਸੀਗਾ ਵੀ ਬਈ ਸਮਝ ਲਓ ਫੈਸਟੀਵਲ ਸੀਜ਼ਨ ਆ ਗਿਆ, ਵੀ ਹੁਣ ਦੀਵਾਲੀ ਦੇ ਲਾਗੇ ਇਹਨਾਂ ਨੇ 2 ਮਹੀਨੇ ਸਕ੍ਰਿਪਟ ਤੇ ਲਿਖਣੇ ਆ, ਤੇ ਸਕ੍ਰਿਪਟ ਲਿਖਣ ਤੋਂ ਬਾਅਦ ਫਿਰ ਡੈਡੀ ਨੇ ਸਾਡੇ ਨਾਲ ਡਿਸਕਸ ਕਰਨਾ।
ਹੂੰ ਹੂੰ ਹੂੰ। ਅੱਛਾ।
ਹਾਲਾਂਕਿ ਛੋਟੇ ਛੋਟੇ ਹੁੰਦੇ ਸੀ ਇਹ, ਮੇਰੀ ਬੇਟੀ, ਮੇਰਾ ਬੇਟਾ, ਬਾਲਮਕੰਦ ਦੀ ਬੇਟੀ, ਉਹਨਾਂ ਦਾ ਬੇਟਾ, ਮੇਰਾ ਭਾਣਜਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸੋ ਉਸ ਤੋਂ ਬਾਅਦ ਅਸੀਂ ਸ਼ੂਟਿੰਗ ਕਰਦੇ ਹੁੰਦੇ ਸੀਗੇ, ਉਹਨੂੰ ਫਿਲਮਾਉਂਦੇ ਸੀਗੇ, ਔਰ ਸ਼ੂਟਿੰਗ ਦੇ ਦੌਰਾਨ ਅਸੀਂ ਬੱਚਿਆਂ ਨੂੰ ਸੂਤਰਧਾਰ ਬਣਾਉਂਦੇ ਸੀ, ਉਹਨਾਂ ਨੂੰ, ਚਾਰੇ ਪੰਜੇ ਬੱਚਿਆਂ ਨੂੰ।
ਹੂੰ ਹੂੰ। ਬਿਲਕੁਲ ਬਿਲਕੁਲ। ਓਕੇ। ਹਾਂ।
ਉਹ ਪਰਫਾਰਮ ਕਰਦੇ ਸੀ ਇੱਕ ਟਾਈਟਲ Song, ਉਹ ਟਾਈਟਲ Song ਤੇ ਸਿੰਕ ਦਿੰਦੇ ਸੀ, ਡਾਂਸ ਕਰਦੇ ਸੀ।
ਬਿਲਕੁਲ।
ਇਹੀ ਰੀਜ਼ਨ ਸੀ ਕਿ ਪੁਖਰਾਜ ਇਸ ਲਾਈਨ ਦੇ ਵਿੱਚ ਆਇਆ।
ਵਾਓ, ਕੀ ਬਾਤ ਹੈ।
ਪੇਪਰ ਛੱਡ ਦਿੰਦਾ ਸੀ ਆਪਣਾ, ਛਣਕਾਟਾ ਨਹੀਂ ਛੱਡਦਾ ਸੀ ਜਦੋਂ ਕਦੇ ਸ਼ੂਟਿੰਗ ਹੁੰਦੀ ਸੀਗੀ ਵੀ ਡੈਡੀ ਇਹ ਤਾਂ ਮੈਂ ਕਰਨਾ ਹੀ ਕਰਨਾ।
ਹੂੰ। ਬਟ ਜਦ ਪੁਖਰਾਜ ਪੈਦਾ ਹੋਏ ਸੀਗੇ, ਤੁਸੀਂ ਹਮੇਸ਼ਾ ਸੋਚਿਆ ਸੀ ਕਿ ਮੈਂ ਆਪਣੇ ਬੇਟੇ ਨੂੰ ਵੀ ਕਮੇਡੀਅਨ ਬਣਾਉਣਾ ਜਾਂ ਫਿਰ ਬੇਟੇ ਨੂੰ ਮੈਂ ਐਕਟਰ ਹੀ ਬਣਾਉਣਾ ਹੈ, ਇਹ ਸੋਚਿਆ ਸੀਗਾ?
ਪਰ ਜਦੋਂ ਉਹਦਾ ਬਰਥ ਹੋਇਆ 94 ਦੇ ਵਿੱਚ, ਉਸ ਵੇਲੇ ਤਾਂ ਮੇਰੀ ਜੌਬ ਵੀ ਮਸਾਂ ਹਜੇ 5-6 ਸਾਲ ਦੀ ਸੀ, ਮੈਂ ਪ੍ਰੋਫੈਸਰ ਲੱਗਾ ਹੀ ਸੀ ਹਜੇ।
ਹੂੰ ਹੂੰ ਹੂੰ। ਰਾਈਟ।
ਮੈਂ ਤਾਂ ਬੜਾ ਮੋਟਾ ਜਿਹੜਾ ਸੀਗਾ ਛਣਕਾਟੇ 88 ਤੋਂ ਸ਼ੁਰੂ ਕੀਤੇ ਸੀ।
ਹੂੰ ਹੂੰ ਹੂੰ।
ਪੁਖਰਾਜ ਤਾਂ ਹੱਸਦਾ ਹੁੰਦਾ ਵੀ ਛਣਕਾਟਾ ਮੇਰੇ ਨਾਲੋਂ ਸੀਨੀਅਰ ਆ, ਉਹ 88 ਚ ਆਇਆ, ਮੈਂ 94 ਚ ਆਇਆ।
ਬਿਲਕੁਲ।
ਉਸ ਤੱਕ 3-4 ਛਣਕਾਟੇ ਆ ਚੁੱਕੇ ਸੀਗੇ ਜਦ ਤੱਕ ਪੁਖਰਾਜ ਦਾ ਬਰਥ ਹੋਇਆ।
ਹੂੰ। ਜੀ।
ਪਰ ਉਦੋਂ ਕਦੇ ਫਿਰ ਵੀ ਅਸੀਂ ਆਪਣੇ ਆਪ ਨੂੰ ਇਹ ਨਹੀਂ ਸੋਚਿਆ ਸੀਗਾ ਵੀ ਅਸੀਂ ਕਮਰਸ਼ੀਅਲ ਆ, ਕਿਉਂਕਿ ਜੌਬ ਸੀ ਮੇਰੀ, ਅੱਛੀ ਜੌਬ ਸੀ, PhD ਕਰਕੇ ਪ੍ਰੋਫੈਸਰ ਲੱਗਣਾ। ਘਰ ਦੇ ਕਹਿੰਦੇ ਸੀ ਕਿਤੇ ਹੋਰ ਨਹੀਂ ਜਾਣਾ। ਬੰਬੇ ਤੋਂ ਮੈਨੂੰ ਆਫਰਾਂ ਆਉਂਦੀਆਂ ਸੀ, ਕਹਿੰਦੇ ਨਹੀਂ ਜਾਣਾ। ਕੱਲਾ ਕੱਲਾ ਲੜਕਾ ਸੀਗਾ, ਇੱਕ ਕੰਫਰਟ ਜ਼ੋਨ ਦੇ ਵਿੱਚ ਮੈਨੂੰ ਰੱਖਿਆ ਹੋਇਆ ਸੀ, ਮੈਂ ਆਪ ਵੀ ਰਹਿਣਾ ਪਸੰਦ ਕਰਦਾ ਸੀ।
ਪਰ ਫਿਰ ਵੀ ਪ੍ਰਮਾਤਮਾ ਨੇ ਸਾਰੇ ਚਾਅ ਪੂਰੇ ਕਰਤੇ। ਫਿਲਮਾਂ 'ਚ ਵੀ ਬੁਲਾ ਲਿਆ, ਟੀਵੀ ਤੇ ਵੀ ਬੁਲਾ ਲਿਆ, ਰੇਡੀਓ ਤੇ ਵੀ ਬੁਲਾ ਲਿਆ। ਹੋਰ ਕੀ ਮੰਗ ਲਈਏ ਯਾਰ ਰੱਬ ਤੋਂ? ਔਰ ਇੱਥੇ ਬੈਠੇ ਬਿਠਾਇਆਂ ਨੂੰ ਮੇਰੇ ਪੰਜਾਬੀਆਂ ਨੇ, ਮੇਰੇ ਦਰਸ਼ਕਾਂ ਨੇ ਇੰਨਾ ਮੈਨੂੰ ਪਿਆਰ ਦਿੱਤਾ, ਮੈਂ ਰਿਣੀ ਹਾਂ ਉਹਨਾਂ ਦਾ।
ਕੀ ਬਾਤ ਹੈ ਭੱਲਾ ਸਰ, ਤੁਸੀਂ ਉਸ ਟਾਈਮ ਦੇ ਵਿੱਚ ਕਟਾਕਸ਼ ਵਾਲੀ, ਸਟਾਇਰ ਵਾਲੀ ਕਾਮੇਡੀ ਕੀਤੀ ਹੈ ਜਿਸ ਟਾਈਮ ਸ਼ਾਇਦ ਕੋਈ ਸੋਚਦਾ ਵੀ ਨਹੀਂ ਸੀਗਾ ਕੀ ਕਵਾਂਗੇ। ਤੁਸੀਂ ਐਸੇ ਐਸੇ ਮੁੱਦਿਆਂ ਤੇ ਬੋਲ ਜਾਂਦੇ ਸੀਗੇ, ਹੈ ਨਾ? ਤਾਂ ਅੱਜ ਵੀ ਲੋਕ ਕਹਿੰਦੇ ਨੇ ਕਿ ਪੋਲੀਟੀਸ਼ੀਅਨਸ ਕਾਮੇਡੀ ਕਰ ਰਹੇ ਨੇ ਤੇ ਜਿਹੜੀ ਅਸਲੀ ਮੁੱਦੇ ਦੀ ਗੱਲ ਹੈ ਤਾਂ ਕਮੇਡੀਅਨਸ ਕਰ ਰਹੇ ਨੇ। ਉਹ ਕਾਮੇਡੀ ਮਿਸ ਕਰਦੇ ਹੋ ਕਦੇ? ਕਿਉਂਕਿ ਤੁਸੀਂ ਜਦ ਕਮਰਸ਼ੀਅਲਾਈਜ਼ ਫਿਲਮਾਂ ਚਾਹੁੰਦੇ ਹੋ, ਕਿਉਂਕਿ ਫਿਲਮਾਂ ਦੇ ਬੜੇ ਮਿਆਰ ਹੁੰਦੇ ਨੇ, ਪੋਲੀਟੀਕਲ ਚੀਜ਼ਾਂ ਤੋਂ ਬਚ ਕੇ ਰਹਿੰਦੇ ਨੇ ਕਿ ਆਪਾਂ ਇਦਾਂ ਨਹੀਂ ਬੋਲਣਾ ਉਹ, ਕਿਉਂਕਿ ਪ੍ਰੋਡਿਊਸਰਸ ਜਾਂ ਬਹੁਤ ਸਾਰੀ ਚੀਜ਼ਾਂ ਜੁੜੀਆਂ ਹੁੰਦੀਆਂ ਨੇ।
ਬਚ ਕੇ ਰਹਿੰਦੇ।
ਤਾਂ ਹਾਂ, ਹੈ ਨਾ, ਸੈਂਸਰ ਬੈਠਾ, ਹਾਂ, ਤਾਂ ਉਹ ਕਾਮੇਡੀ ਨੂੰ ਭੱਲਾ ਜੀ ਮਿਸ ਕਰਦੇ ਨੇ?
ਸੈਂਸਰ ਬੈਠਾ ਹੀ ਸਭ ਤੋਂ ਵੱਡੀ ਗੱਲ ਤਾਂ ਨਾ, ਬਾਈ ਨੇਮ ਸੈਂਸਰ ਨਹੀਂ ਅੱਗੇ ਨਿਕਲਣ ਦਿੰਦਾ।
ਕਿਉਂਕਿ ਮੈਨੂੰ ਹਜੇ ਵੀ ਯਾਦ ਹੈ ਜਦ ਕੈਸਟ ਤੇ ਕੋਈ ਗੱਲ ਵੱਜਦੀ ਸੀ ਨਾ, ਮੇਰੇ ਪਾਪਾ ਜਾਂ ਮੰਮੀ ਕਹਿਣਾ, ਯਾਰ ਆਹ ਗੱਲ ਨਾ ਕੋਈ ਕਹਿ ਨਹੀਂ ਸਕੇ, ਇਹ ਬੰਦਾ ਸਭ ਦੇ ਸਾਹਮਣੇ ਕਹਿ ਗਿਆ।
ਇਹ ਚੀਜ਼ਾਂ ਮੇਰੇ ਨਾਲੋਂ ਵੱਧ ਮੇਰੇ ਦਰਸ਼ਕ ਮਿਸ ਕਰਦੇ ਨੇ, ਸਰੋਤੇ ਮਿਸ ਕਰਦੇ ਨੇ। ਹੁਣ ਜਦੋਂ ਮੈਂ ਆਪਣੇ ਪੇਜ ਤੇ ਇਸੇ ਕਰਕੇ ਆਪਣੇ ਛਣਕਾਟਿਆਂ ਦੇ ਛੋਟੇ ਛੋਟੇ ਕਲਿੱਪ ਪਾ ਕੇ ਰਿਵਾਈਵ ਕਰਦਾ, ਉਹਨਾਂ ਨੂੰ ਯਾਦ ਦਿਵਾਉਣਾ ਵੀ ਆਹ ਛਣਕਾਟੇ ਸੀ, ਤੇ ਉਹ ਆਸ਼ੀਸ਼ ਕਰ ਉੱਠਦੇ ਨੇ, ਯਾਰ ਆਹ ਚੀਜ਼ਾਂ ਮਿਸ ਕਰਦੇ ਹਾਂ ਅਸੀਂ, ਆਹ ਚੀਜ਼ਾਂ ਚਾਹੀਦੀਆਂ ਨੇ। ਹੁਣ ਤੁਸੀਂ ਡਰਨ ਲੱਗ ਗਏ ਪੋਲੀਟੀਸ਼ੀਅਨਸ ਤੋਂ, ਹੁਣ ਤੁਸੀਂ ਆਹ ਕਰਨ ਲੱਗ ਗਏ, ਹੁਣ ਤੁਸੀਂ ਸਰਕਾਰਾਂ ਤੋਂ ਡਰਦੇ ਹੋ, ਜਾਂ ਹੁਣ ਤਵਾ ਲਾਉਣ ਤੋਂ ਡਰਦੇ ਹੋ, ਹੁਣ ਤੁਸੀਂ ਕਿਉਂ ਨਹੀਂ ਛਣਕਾਟਾ ਲੈ ਕੇ ਆਉਂਦੇ? ਹੁਣ ਮੈਂ ਉਹਨਾਂ ਨੂੰ ਸਮਝਾਉਣਾ, ਭਰਾਵੋ ਛਣਕਾਟਾ ਇਸ ਕਰਕੇ ਬੰਦ ਹੋਇਆ ਸੀ ਕਿ ਉਹਨਾਂ ਦਿਨਾਂ ਦੇ ਵਿੱਚ ਸੀਡੀਆਂ ਔਰ ਜਿਹੜੀਆਂ ਕੈਸਟਾਂ VHS ਚੱਲਣੀਆਂ ਬੰਦ ਹੋ ਗਈਆਂ ਸੀ, ਲੋਕੀ ਨੈੱਟ ਤੇ ਪਾਉਣ ਲੱਗ ਜਾਂਦੇ, ਖਰੀਦਣਾ ਕਿਹਨੇ ਸੀ?
ਬਿਲਕੁਲ।
ਪ੍ਰੋਡਿਊਸਰ ਪੈਸੇ ਨਹੀਂ ਖਰਚਦਾ ਸੀਗਾ। ਇੱਕ ਛਣਕਾਟੇ ਨੂੰ ਤਿਆਰ ਕਰਨ ਦੇ ਵਿੱਚ ਉਹਨਾਂ ਭਲੇ ਵੇਲਿਆਂ ਦੇ ਵਿੱਚ ਵੀ 15-20 ਲੱਖ ਲੱਗ ਜਾਂਦਾ ਸੀ। ਇੰਨਾ ਪੈਸਾ ਲਾ ਕੇ ਲੋਕਾਂ ਨੇ ਲੱਖਾਂ ਕਰੋੜਾਂ ਰੁਪਏ ਬਣਾਏ ਪ੍ਰੋਡਿਊਸਰਸ ਨੇ।
ਬਟ ਜਦ ਬਿਲਕੁਲ,
ਪਰ ਇੱਕ ਸਮਾਂ ਆ ਗਿਆ ਵੀ ਜਦੋਂ 20 ਦਾ 20 ਲਾ ਕੇ ਵੀ 20 ਪੂਰਾ ਨਹੀਂ ਹੁੰਦਾ ਸੀ, ਲੋਕ ਖਰੀਦਣਾ ਬੰਦ ਹੋ ਗਏ, ਨੈੱਟ ਤੇ ਦੇਖ ਲੈਂਦੇ ਸੀ। ਇੱਕ ਨੇ ਵੀਡੀਓ ਪਾਤੀ, ਮੁੜ ਕੇ ਸੀਡੀ ਵੀਡੀਓ ਕਿਹਨੇ ਖਰੀਦਣੀ ਆ?
ਬਿਲਕੁਲ ਬਿਲਕੁਲ ਬਿਲਕੁਲ।
ਇਹ ਰੀਜ਼ਨ ਸੀ ਜਿਹਦੇ ਕਰਕੇ ਛਣਕਾਟਾ ਅਸੀਂ ਬੰਦ ਕੀਤਾ।
ਬਟ ਇਸ ਚੀਜ਼ ਤੋਂ ਤੁਸੀਂ ਰਾਬਤਾ ਰੱਖਦੇ ਹੋ ਕਿ ਜਦ ਬੰਦਾ ਇੱਕ ਬਹੁਤ ਵੱਡਾ, because Bhalla sir ਤੁਸੀਂ ਸਟਾਰ ਹੋ, ਕਾਮੇਡੀ ਦੇ ਸਟਾਰ ਹੋ, ਸਟਾਰ ਹੋ ਕੇ ਬੰਦੇ ਦੀ ਬੰਦਿਸ਼ਾਂ ਵੱਧ ਜਾਂਦੀਆਂ ਨੇ ਕਿਤੇ ਨਾ ਕਿਤੇ। ਅੱਜ ਦੀ ਡੇਟ ਦੇ ਵਿੱਚ ਜਿਹੜੇ ਕਮੇਡੀਅਨਸ ਸਟੇਜ ਤੇ ਖੜ ਕੇ YouTube ਦੇ ਉੱਤੇ ਹੀ ਆਪਾਂ ਕਹਿੰਦੇ ਨਾ ਬੜੇ ਸਟੈਂਡ ਅਪ ਕਾਮੇਡੀ ਵਾਲੇ ਐਸੀ ਗੱਲਾਂ ਬੋਲ ਜਾਂਦੇ, ਲੇਕਿਨ ਇੱਕ ਸਟਾਰ ਨੂੰ ਕਿਤੇ ਨਾ ਕਿਤੇ ਬਹੁਤ ਬੰਝ ਜਾਂਦਾ ਉਹ।
ਉਹ ਇਸ ਕਰਕੇ ਕਿ ਉਹ ਆਮ ਲੋਕਾਂ ਦਾ ਫਨਕਾਰ ਬਣ ਜਾਂਦਾ, ਲੋਕਾਂ ਨੂੰ ਐਂ ਲੱਗਦਾ ਸਾਡੇ ਚੋਂ ਆ।
ਹੂੰ ਹੂੰ ਹੂੰ
ਜਦੋਂ ਉਹਦੇ ਮੂੰਹੋਂ ਇੱਕ ਅੱਧੀ ਵੀ ਤੱਤੀ ਠੰਡੀ ਗੱਲ ਨਿਕਲਦੀ ਆ, ਤੱਤੀ ਠੰਡੀ ਮੀਨ ਇਹ ਨਹੀਂ ਵੀ ਸਟਾਇਰ, ਸਿਰਫ ਵਲਗਰ ਕਹਿ ਲਓ ਉਸ ਗੱਲ ਨੂੰ ਜਾਂ ਖੁੱਲੀ ਗੱਲ ਕਹਿ ਲਓ ਜਿਹੜੀ ਫੈਮਿਲੀ 'ਚ ਬੈਠ ਕੇ ਨਹੀਂ ਦੇ ਸਕਦੇ, ਤਾਂ ਉਹ ਕਹਿੰਦੇ ਆ ਨਹੀਂ ਹੁਣ ਅਸੀਂ ਤੇਰੇ ਤੋਂ ਦੂਰ ਹੋਣ ਚੱਲੇ ਆ, ਤੂੰ ਹੁਣ ਗੱਲ ਖੁੱਲੀ ਕਰਨ ਲੱਗ ਗਿਆ।
ਹਾਂ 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 ਹੂੰ ਹਾਂ, ਬਿਲਕੁਲ।
ਸੋ ਇਹੋ ਜਿਹੀਆਂ ਚੀਜ਼ਾਂ ਤੋਂ ਬਹੁਤ ਬਚ ਕੇ ਚੱਲਣਾ ਪੈਂਦਾ, ਹੁਣ ਵੀ ਬਚ ਕੇ ਚੱਲਣਾ ਪੈਂਦਾ।
ਹੂੰ ਹੂੰ
ਇਹੀ ਰੀਜ਼ਨ ਨਾਲ ਲੋਕ ਪੰਜਾਬੀ ਫਿਲਮਾਂ ਲਾਈਕ ਕਰਦੇ ਆ, ਕਿਉਂਕਿ ਉਹਨਾਂ ਦੇ ਵਿੱਚ ਇੱਕ ਸ਼ਬਦ ਵੀ ਤੁਹਾਨੂੰ ਵਲਗੈਰਿਟੀ ਦਾ ਹੁਣ ਦੇਖਣ ਨੂੰ ਨਹੀਂ ਮਿਲਦਾ।
ਬਿਲਕੁਲ।
ਇਹੀ ਰੀਜ਼ਨ ਸੀ ਕਿ ਹਿੰਦੀ ਫਿਲਮਾਂ ਨੂੰ ਜੇ ਠੱਲ ਪਾਈ ਆ ਤਾਂ ਪੰਜਾਬੀ ਨੇ ਇਸ ਮੁੱਦੇ ਤੇ ਪਾਈ ਆ ਕਿ ਸਾਫ਼ ਸੁਥਰੀਆਂ ਫਿਲਮਾਂ ਨੇ।
ਬਹੁਤ ਸਾਰੇ ਲੋਕ ਕਹਿੰਦੇ ਨੇ, ਕਹਿੰਦੇ ਜੇ ਕਾਮੇਡੀ ਦੇਖਣ ਜਾਂਦੇ ਆ ਨਾ ਅਸੀਂ ਬਾਹਰ ਬਾਲੀਵੁੱਡ ਦੀ ਫਿਲਮ, ਉਹ 'ਚ ਸਵਾਦ ਨਹੀਂ ਆਉਂਦਾ, ਕਿਉਂਕਿ ਸਾਡੀ ਕਾਮੇਡੀ ਇੰਨੀ ਸਾਫ਼ ਸੁਥਰੀ ਆ ਤੇ ਸਾਡੀ ਕਾਮੇਡੀ 'ਚ ਮਜ਼ਾ ਬਹੁਤ ਆ। ਤੁਸੀਂ ਪੰਜਾਬ ਤੋਂ ਬਾਹਰ ਕੋਈ ਕਾਮੇਡੀ ਫਿਲਮਾਂ ਵੇਖਦੇ ਹੋ?
ਮੈਂ ਜ਼ਿਆਦਾਤਰ ਜਿਸ ਤਰ੍ਹਾਂ ਸਾਊਥ ਦੀਆਂ ਮੂਵੀਜ਼ ਨੇ, ਕਿਉਂਕਿ ਮੈਂ ਐਕਸ਼ਨ ਲਵਰ ਇੱਕ ਆਡੀਅੰਸ ਦੇ ਤੌਰ ਤੇ ਮੈਂ ਦੇਖਦਾ, ਮੈਂ ਐਕਸ਼ਨ ਲਵਰ ਹਾਂ, ਮੈਂ ਉਹ ਲਾਈਕ ਕਰਦਾ।
ਆਡੀਅੰਸ ਦੇ ਤੌਰ ਤੇ ਐਕਸ਼ਨ ਲਵਰ ਹੋ। ਅੱਛਾ।
ਆਪ ਚਾਹੇ ਕਹਿੰਦੇ ਕਿ ਤੁਹਾਨੂੰ ਮਾਰ ਨਾ ਸਕਾਂ, ਪਰ ਵੱਜਦਾ ਬਹੁਤ ਸਵਾਦ ਲੈਂਦਾ, ਉਹਦੇ ਕਰਕੇ ਮੈਂ ਸਾਊਥ ਦੀਆਂ ਮੂਵੀਜ਼ ਲਾਈਕ ਕਰਦਾ ਜਿੰਨੀਆਂ ਦੇਖਦਾ, ਹਾਲਾਂਕਿ ਡੱਬਡ ਹੁੰਦੀਆਂ ਨੇ ਸਾਰੀਆਂ।
ਅੱਛਾ। ਹੂੰ ਹੂੰ ਹੂੰ
ਪਰ ਕਾਮੇਡੀ ਜਿਹੜੀਆਂ ਪਹਿਲੇ ਜ਼ਮਾਨੇ 'ਚ ਹੁੰਦੀਆਂ ਹੁੰਦੀਆਂ ਸੀ, ਜਿਹਦੇ 'ਚ ਮਹਿਮੂਦ ਜੀ, IS ਜੌਹਰ ਜੀ, ਮੁਕਰੀ ਜੀ, ਇਹ ਸਾਰੀਆਂ ਕਾਮੇਡੀ ਕਰਦੇ ਹੁੰਦੇ ਸੀਗੇ।
ਹਾਂ ਹੂੰ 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 ਹੂੰ
ਸੋ ਉਹਦਾ ਇੱਕ ਆਪਣਾ ਹੀ ਮਜ਼ਾ ਸੀਗਾ ਉਹ ਚੀਜ਼ ਦਾ।
ਬਿਲਕੁਲ।
ਜੌਨੀ ਵਾਕਰ ਜੀ ਸੀਗੇ।
ਹਾਂਜੀ ਹਾਂਜੀ
ਉਸ ਤੋਂ ਬਾਅਦ ਦੌਰ ਆਇਆ, ਉਹਨਾਂ ਦੀ ਜਿਹੜੀ ਜਗ੍ਹਾ ਸੀ ਉਹ ਹੀਰੋਆਂ ਨੇ ਆਪ ਲੈ ਲਈ।
ਜੀ ਬਿਲਕੁਲ।
ਜਿਹੜੇ ਹੀਰੋ ਸੀ, ਧਰਮਿੰਦਰ ਕਾਮੇਡੀ ਕਰਨ ਲੱਗੇ ਭਾਜੀ, ਜਤਿੰਦਰ ਜੀ ਕਰਨ ਲੱਗ ਗਏ, ਹੋਰ ਜਿੰਨੇ ਫਨਕਾਰ ਹੀਰੋ ਸੀਗੇ ਉਹ ਸਾਰੇ ਕਾਮੇਡੀ ਆਪ ਕਰਨ ਲੱਗ ਗਏ।
ਹੂੰ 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 ਹੂੰ
ਉਹ ਵਿਚਾਰੇ ਪਿੱਛੇ ਹਟਦੇ ਗਏ ਹੌਲੀ ਹੌਲੀ ਉਹ ਬੰਦੇ।
ਹਾਂ ਹੂੰ ਬਿਲਕੁਲ ਬਿਲਕੁਲ।
ਉਹ ਕੋਈ ਵਕਤ ਆਇਆ ਸੀਗਾ। ਹੁਣ ਜਿਹੜੀਆਂ ਕਾਮੇਡੀ ਨੇ, ਹੁਣ ਸਾਰੇ ਜਿਹੜੇ ਹੀਰੋ ਨੇ ਉਹ ਆਪ ਹੀ ਲੱਗੇ ਹੋਏ ਨੇ।
ਹੂੰ ਹੂੰ
ਹੁਣ ਜਿੰਨੀਆਂ ਚਾਹੇ ਕੋਈ ਫਿਲਮਾਂ ਦੇਖ ਲਓ, ਚਾਹੇ welcome ਦੇਖ ਲਓ, ਕਿਹੜਾ ਫਨਕਾਰ ਆ ਉਹ ਜਿਹਨੇ ਨਹੀਂ ਕਾਮੇਡੀ ਕੀਤੀ?
ਹੂੰ ਬਿਲਕੁਲ।
ਹਰ ਇੱਕ ਨੇ ਕੀਤੀ ਹੈ।
ਹੂੰ
ਫਿਰ ਜਿੰਨੀਆਂ ਹੁਣ ਅਕਸ਼ੇ ਜੀ ਦੀਆਂ ਮੂਵੀਜ਼ ਆਉਂਦੀਆਂ ਨੇ, ਹੋਰ ਆਉਂਦੀਆਂ, ਸਾਰੇ ਕਾਮੇਡੀ ਕਰਦੇ, ਸਾਰੇ ਕਾਮੇਡੀ ਕਰਦੇ।
ਹਾਂ, ਸਾਰੇ ਕਾਮੇਡੀ ਕਰਦੇ ਨੇ। ਬਿਲਕੁਲ। ਤੇ ਭੱਲਾ ਸਰ,
ਹੁਣ ਆਪਣੇ ਪੰਜਾਬੀ ਫਿਲਮ ਲੈ ਲਓ, ਗਿੱਪੀ ਜੀ ਲੈ ਲਓ, ਦਲਜੀਤ ਜੀ ਲੈ ਲਓ, ਐਮੀ ਜੀ ਲੈ ਲਓ, ਅਮਰਿੰਦਰ ਜੀ ਲੈ ਲਓ, ਕਿਹੜੇ ਨਹੀਂ ਕਾਮੇਡੀ ਕਰਦੇ?
ਹਾਂ, ਸਾਰੇ ਕਰਦੇ ਨੇ। ਹਾਂ,
ਸਾਰੇ ਕਰਦੇ।
ਸਾਰੇ ਕਾਮੇਡੀ ਕਰਦੇ ਨੇ, ਬਟ ਕਿਤੇ ਨਾ ਕਿਤੇ ਜਿਹੜੀ ਤੁਸੀਂ ਥਾਂ ਬਣਾਈ ਹੈ ਉਸ ਨੂੰ ਤੁਸੀਂ ਸਾਰੇ ਸਿਨੇਮਾ ਤੇ ਇੰਜੋਏ ਕਰਦੇ ਆ।
ਹਾਂ, ਛਣਕਾਟਿਆਂ ਦੇ ਲੋਕ ਹੁਣ ਵੀ ਮੈਨੂੰ ਇਸ ਕਰਕੇ ਯਾਦ ਕਰਦੇ ਨੇ, ਪਿਆਰ ਕਰਦੇ ਨੇ, ਕਹਿੰਦੇ ਨੇ ਕਿ ਭੱਲਾ ਜੀ ਦੁਬਾਰਾ ਛਣਕਾਟੇ ਲੈ ਕੇ ਆਓ।
ਹਾਂ। ਹੂੰ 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 ਹੂੰ
ਪਰ ਵਕਤ ਉਹ ਆ ਗਿਆ ਹੁਣ OTT ਦਾ, ਡਿਫਰੈਂਟ ਚੈਨਲਸ ਦਾ, ਜਿਹੜੇ ਵਾਰ-ਵਾਰ ਮੈਨੂੰ ਅਪਰੋਚ ਕਰਦੇ ਆ।
ਹੂੰ ਹਾਂ ਹਾਂ ਹਾਂ
ਛਣਕਾਟਾ ਲੈ ਆਓ, ਚਾਹੇ ਉਹਦੀ ਫਿਲਮ ਲੈ ਆਓ, ਚਾਹੇ ਉਹਦਾ ਸਟੇਜ ਲੈ ਆਓ, ਚਾਹੇ ਉਹਦੀ ਵੈਬ ਸੀਰੀਜ਼ ਲੈ ਆਓ, ਤਿੰਨਾਂ ਚੋਂ ਕੋਈ ਚੀਜ਼ ਲੈ ਆਓ, ਅਸੀਂ ਪਲੇ ਕਰਨ ਨੂੰ ਤਿਆਰ।
ਹਾਂ ਹਾਂ ਹਾਂ। ਤੁਹਾਨੂੰ ਨਹੀਂ ਲੱਗਦਾ ਭੱਲਾ ਸਰ ਕਿ ਛਣਕਾਟੇ ਨੂੰ ਬਤੌਰ ਸਟੇਜ ਤੁਹਾਨੂੰ ਵਾਪਸ ਲੈ ਕੇ ਆਉਣਾ ਚਾਹੀਦਾ, ਖਾਸ ਤੌਰ ਤੇ ਸਟੇਜ, ਕਿਉਂਕਿ ਜਿਸ ਤਰ੍ਹਾਂ ਨਾਲ ਤੁਸੀਂ ਤੁਹਾਡੀ ਟੀਮ ਲਾਈਵ ਪਰਫਾਰਮ ਕਰਦੀ ਹੈ, ਇੱਕ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਨਵਾਂ ਸ਼ੋਅ ਇਸ 'ਚ ਵੀ ਲਾਈਵ ਪਰਫਾਰਮੈਂਸ ਆ, ਹੈ ਨਾ?
ਦੇਖੋ, ਇਹ ਦੇਖੋ ਫਿਲਮਾਂ ਹੋਈਆਂ ਪੰਜਾਬੀ, ਇਹ ਹੋਇਆ ਜਦੋਂ ਲੋਕ ਜ਼ਿਆਦਾ ਕਾਮੇਡੀ ਤੇ ਸਟਾਰ ਤੇ ਪੰਚ ਦੇਖਦੇ ਆ, ਇਹੀ ਕਹਿੰਦੇ ਛਣਕਾਟਾ ਹੀ ਆ ਯਾਰ, ਆਹ ਕੋ ਸੁਣਨ ਨੂੰ ਮਿਲਦਾ।
ਹਾਂ। ਹੂੰ ਹੂੰ ਹਾਂ ਹਾਂ ਹਾਂ। ਬਟ ਕੀ ਭੱਲਾ ਸਰ ਕਰਨਾ ਚਾਹੁੰਦੇ ਨੇ ਸਟੇਜ ਤੇ ਛਣਕਾਟਾ?
ਕਰਨਾ ਚਾਹੁੰਦਾ, ਕਰਨਾ ਚਾਹੁੰਦਾ।
ਅੱਛਾ, ਇਹ ਦਿਨ।
ਕਿਉਂ? ਕਿਉਂਕਿ ਹੋ ਸਕਦਾ ਜਲਦੀ ਹੋ ਵੀ ਜਾਵੇ, ਜਿਹੜੇ ਹਿਸਾਬ ਨਾਲ ਹਜੇ ਕਰੋਨਾ ਕਾਲ ਚੱਲ ਰਿਹਾ।
ਹਾਂ। ਹੂੰ
ਸੋ ਇਸ ਪੀਰੀਅਡ ਦੇ ਦੌਰਾਨ ਫਿਲਮਾਂ ਜੇ ਘੱਟ ਬਣ ਰਹੀਆਂ ਨੇ, ਤਾਂ ਜਿਵੇਂ ਟੀਵੀ ਦੇ ਸ਼ੋਅ ਦੁਆਰਾ ਚੱਲ ਰਹੇ ਨੇ, ਤੇ ਹੋ ਸਕਦਾ ਅਸੀਂ ਇਸ ਟਾਈਟਲ ਥੱਲੇ, ਛਣਕਾਟੇ ਥੱਲੇ ਲੈ ਆਈਏ ਜਲਦੀ।
ਹੂੰ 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 ਕਿਆ ਬਾਤ ਹੈ, ਵੈਸੇ ਲਵਲੀ। ਬਟ ਹੁਣ ਜਦ ਸਟੇਜ ਤੇ ਵਾਪਸ ਆਏ, ਵਿੱਚ ਨੂੰ ਮੇਰੇ ਖਿਆਲ ਨਾਲ ਜਿਹੜਾ ਤੁਹਾਡਾ ਸ਼ੋਅ ਹੈ ਹਾਸਿਆਂ ਦਾ ਹੱਲਾ, ਇਹ ਉਸ ਟਾਈਮ ਹਾਲਟ ਤੇ ਗਿਆ ਸੀ ਜਦ ਤੁਸੀਂ ਬਿਮਾਰ ਹੋਏ ਸੀਗੇ, ਹੈ ਨਾ?
ਉਹ ਜਦੋਂ ਪਹਿਲੀ ਵਾਰੀ ਸੀਜ਼ਨ 1 ਆਇਆ ਸੀ, ਸੋ ਉਦੋਂ ਮੈਂ 5 ਐਪੀਸੋਡ ਕੀਤੇ ਤੇ ਮੈਨੂੰ ਕਰੋਨਾ ਹੋ ਗਿਆ।
ਹਾਂ। ਹੂੰ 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 ਹਾਂ। ਜੀ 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 ਜੀ।
ਮੈਨੂੰ ਫਿਰ ਐਡਮਿਟ ਹੋਣਾ ਪਿਆ, 5 ਦਿਨ ਮੈਂ ਹਸਪੀਟਲ ਰਿਹਾ, ਉਸ ਤੋਂ ਬਾਅਦ ਮਹੀਨਾ ਮੈਂ ਰੈਸਟ ਕੀਤੀ ਤੇ ਫਿਰ ਮੇਰਾ ਸਾਥ ਕਹਿ ਸਕਦੇ ਹੋ, ਮੇਰੀ ਜਿਹੜੀ ਗੈਰ ਹਾਜ਼ਰੀ ਸੀ ਉਹਨੂੰ ਦੂਰ ਕੀਤਾ।
ਹਾਂ, ਔਨ ਸਕਰੀਨ ਵਾਈਫ।
ਹਾਂ, ਉਹ ਉਪਾਸਨਾ ਜੀ ਨੇ ਡਿਊਟੀ ਨਿਭਾਈ, ਪਰ ਉਹ ਵੀ ਬੁਰੀ ਤਰ੍ਹਾਂ ਥੱਕ ਗਏ ਸੀ।
ਜੀ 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 ਜੀ।
ਮੈਨੂੰ ਕਹਿੰਦੇ ਸੀ, ਜਸਵਿੰਦਰ ਤੂੰ ਇੰਨੀਆਂ ਐਫਰਟਸ ਕਿਵੇਂ ਕਰ ਲੈਂਦਾ ਸੀਗਾ, ਵੀ ਉਹ ਤਾਂ ਬਸ ਕਰਾਉਂਦੇ ਨੇ।
ਹਾਂ,
ਐਡਾ ਸਟੇਜ ਤੇ ਦੋ ਦੋ ਐਪੀਸੋਡ ਕਰਨੇ ਇੱਕ ਦਿਨ ਦੇ ਵਿੱਚ, ਬਹੁਤ ਲੰਬੇ ਲੰਬੇ, ਡੇਢ ਡੇਢ ਘੰਟੇ ਦਾ ਸ਼ੋਅ ਸੀ।
ਹਾਂ, ਮੈਂ ਸੁਣਿਆ ਕਿ ਬਹੁਤ ਲੰਬਾ ਲੰਬਾ ਸ਼ੂਟ ਚੱਲਦਾ ਹੈ।
ਪਰ ਇਸ ਵਾਰ ਜਿਹੜਾ ਸ਼ੋਅ ਹੋਇਆ ਉਹ 1 ਘੰਟੇ ਦਾ ਸ਼ੋਅ ਆ, ਜਿਹਦੇ ਵਿੱਚ 15 ਮਿੰਟ ਕਮਰਸ਼ੀਅਲ ਚੱਲਣੇ ਆ।
ਅੱਛਾ, ਹਾਂ, ਅੱਛਾ ਜੀ, ਅੱਛਾ, ਉਹ ਪੂਰਾ ਹੈਗਾ ਹਾਸਿਆਂ ਦਾ ਹੱਲਾ ਵਿਦ।
ਤੋਂ ਪ੍ਰੋਗਰਾਮ ਦਾ ਨਾਮ ਆ ਹਾਸਿਆਂ ਦਾ ਹੱਲਾ ਪਾਏਗਾ Jaswinder Bhalla ਸੀਜ਼ਨ 2, ਹਰ ਸ਼ਨੀਵਾਰ ਹਰ ਐਤਵਾਰ 11 ਸਤੰਬਰ ਤੋਂ ਰਾਤ ਨੂੰ 8:30 ਵਜੇ, ਓਨਲੀ ਔਨ ਜ਼ੀ ਪੰਜਾਬੀ, ਹਾਸਿਆਂ ਦਾ ਹੱਲਾ ਸੀਜ਼ਨ 2।
ਕਿਆ ਬਾਤ ਹੈ, ਕਿਆ ਬਾਤ ਹੈ, Lovely sir. ਤੇ ਅਸੀਂ ਉਮੀਦ ਕਰਾਂਗੇ ਕਿ ਦਰਸ਼ਕਾਂ ਦਾ ਪਿਆਰ ਜਿੱਦਾਂ ਤੁਹਾਨੂੰ ਮਿਲਦਾ ਆਇਆ ਰਵੇ। ਤੇ ਹੁਣ ਫਿਲਮਾਂ ਦੇ ਵਿੱਚ ਕਿੰਨੀਆਂ ਕੁ ਫਿਲਮਾਂ ਆਉਣ ਵਾਲੀਆਂ ਨੇ?
ਫਿਲਮ ਜਿਹੜੀ ਸਾਡੀ ਮੋਸਟ ਅਵੇਟਡ ਫਿਲਮ ਹੈ, ਉਹ ਹੈ ਜਿੰਨੇ ਜੰਮੇ ਸਾਰੇ ਨਿਕੰਮੇ।
ਸਾਰੇ ਨਿਕੰਮੇ।
ਉਹਦੇ ਵਿੱਚ ਬਿੰਨੂ ਢਿੱਲੋਂ ਮੇਰਾ ਬੇਟਾ, ਪੁਖਰਾਜ ਮੇਰਾ ਬੇਟਾ, ਕਰਮਜੀਤ ਅਨਮੋਲ ਜੀ ਦਾ ਬੇਟਾ ਮੇਰਾ ਬੇਟਾ, ਇੱਕ ਲੜਕਾ ਮਨਿੰਦਰ ਮੁੰਬਈ ਤੋਂ, ਉਹ ਮੇਰਾ ਬੇਟਾ। ਔਰ ਐਡੀ ਪਿਆਰੀ ਫਿਲਮ ਆ ਔਰ ਐਡਾ ਪਿਆਰਾ ਮੈਸੇਜ ਹੈ ਇਹਦੇ ਵਿੱਚ, ਤੇ ਮੈਂ ਗਰੰਟੀ ਨਾਲ ਕਹਿ ਸਕਦਾ ਕਿ ਦਰਸ਼ਕ ਉਸ ਫਿਲਮ ਨੂੰ ਜ਼ਰੂਰ ਪਸੰਦ ਕਰਨ।
ਮਤਲਬ ਕਿ ਉਹ 'ਚ ਜਿੰਨੇ ਜੰਮੇ ਉਹ ਸਾਰੇ ਨਿਕੰਮੇ ਨੇ,
ਸਾਰੇ ਨਿਕੰਮੇ।
ਬਟ ਇਹਨਾਂ ਦੀ ਕਾਮੇਡੀ ਕਦੀ ਨਿਕੰਮੀ ਨਹੀਂ ਹੋ ਸਕਦੀ। ਤੇ ਭੱਲਾ ਸਰ ਨਾਲ ਨਾ ਗੱਲ ਕਰਕੇ ਪਤਾ ਨਹੀਂ ਲੱਗਦਾ, ਅਸੀਂ ਜਦ ਬਹਿੰਦੇ ਆ ਮੈਨੂੰ ਇਹ ਲੱਗਦਾ ਕਿ ਮੈਂ ਇੱਕ ਘੰਟਾ ਹੋਰ ਗੱਲ ਕਰ ਸਕਦਾ, ਮੇਰੇ ਕੋਲ ਬਹੁਤ ਸਾਰੀ ਚੀਜ਼ਾਂ ਨੇ। ਤੇ ਭੱਲਾ ਸਰ, ਉਮੀਦ ਕਰਾਂਗੇ ਕਿ ਜਲਦ ਤੋਂ ਜਲਦ ਆਪਾਂ ਫੇਰ ਮਿਲੀਏ, ਠੀਕ ਹੈ?
Thank you Pavneet ਜੀ, ਤੁਹਾਡੇ ਨਾਲ ਮਜ਼ਾ ਆਉਂਦਾ ਗੱਲਬਾਤ ਕਰਕੇ।
ਬਹੁਤ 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 ਸ਼ੁਕਰੀਆ ਸਰ।
ਇੰਨਾ ਪਿਆਰ ਨਾਲ ਗੱਲ ਕਰਦੇ ਹੋ ਤੁਸੀਂ ਔਰ ਐਂ ਕਰਦੇ ਹੋ ਕਿ ਵਾਕਈ ਗੱਲਾਂ ਤੁਹਾਡੇ ਢਿੱਡੋਂ ਆ ਰਹੀਆਂ ਨੇ।
ਆਈ ਸਰ, ਤੁਹਾਡੇ ਨਾਲ ਵੀ ਜਿਹੜਾ ਪਿਆਰ ਹੈ ਉਹ ਅਸੀਂ ਚਾਹੁੰਦੇ ਹਾਂ ਐਵੇਂ ਬਣਿਆ ਰਹੇ ਤੇ ਤੁਹਾਡੇ ਵੱਲੋਂ ਕਾਮੇਡੀ ਜਿਹੜੀ ਹੈ ਉਹ ਐਵੇਂ ਨਿਕਲ ਕੇ ਆਉਂਦੀ ਰਹੇ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ, thank you so much ਜੀ।
Thank you very much, thank you, welcome.
ਫਿਲਹਾਲ ਇਹ ਸੀ Jaswinder Bhalla ਸਾਹਿਬ, ਜਿਨ੍ਹਾਂ ਦਾ ਹਾਸਿਆਂ ਦਾ ਹੱਲਾ ਤੁਸੀਂ ਜ਼ਰੂਰ ਵੇਖੋਗੇ ਤੇ ਫਿਲਮਾਂ ਦੇ ਵਿੱਚ ਵੀ ਇਹ ਤੁਹਾਨੂੰ ਜ਼ਰੂਰ ਐਂਟਰਟੇਨ ਕਰਦੇ ਨਜ਼ਰ ਜ਼ਰੂਰ ਆਉਣਗੇ। ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ Bhavneet Kaushal signing off. Keep watching ABP Sanjha.